ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਾਂ ਪਹੁੰਚੇ ਹਾਂ ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਵੰਤ ਦੇ ਕੋਲੇ ਪਹੁੰਚੇ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਔਰ ਰੂਟੀਨ ਦੇ ਵਿੱਚ ਪਸ਼ੂ ਦੋਸਤੋ ਆਉਂਦੇ ਆ ਤੇ ਪਸ਼ੂ ਵੀ ਤਕਰੀਬਨ ਵੱਡੀ ਗਿਣਤੀ ਦੇ ਵਿੱਚ ਹੁੰਦੇ ਆ, ਕੋਈ ਅੱਠ ਤੋਂ ਦਸ ਨਗ ਜਿਹੜੇ ਆ ਐਵਰੀ ਡੇ ਰੂਟੀਨ ਦੇ ਵਿੱਚ ਦੋਸਤੋ ਇਸ ਘਰੇ ਪਸ਼ੂ ਆਉਂਦੇ ਆ, ਠੀਕ ਆ। ਤੇ ਨਾਲ ਲੱਗਦੇ ਪਿੰਡ ਬੱਲਿਆਂ ਵਾਲਾ ਪਿੰਡ ਬਿਲਕੁਲ ਨਜ਼ਦੀਕ ਆ ਦੋਸਤੋ, ਬਹਿੜਵਾਲ ਪਿੰਡ ਥੋੜੀ ਦੂਰੀ ਤੇ ਆ, ਫਤਿਹਪੁਰ, ਜਗਤਪੁਰਾ, ਨਵਾਂ ਪਿੰਡ ਇਹ ਥੋੜੀ ਥੋੜੀ ਦੂਰੀ ਤੇ ਆ। ਅਮਰਕੋਟ ਅੱਡਾ ਲੱਗਦਾ ਦੋਸਤੋ, ਲਾਖਣਾ ਪਿੰਡ ਰਾਜੋਂ ਕੇ ਇਹ ਥੋੜੀ ਥੋੜੀ ਦੂਰੀ ਤੇ ਆ। ਤੇ ਵੀਰ ਗੁਰਵੰਤ ਦੇ ਨਾਲ ਪੂਰੀ ਗੱਲਬਾਤ ਕਰਾਂਗੇ ਦੋਸਤੋ। ਅੱਜ ਸੱਤ ਜਨਵਰੀ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਟਾਈਮ ਕੋਈ ਦੋਸਤੋ ਸ਼ਾਮ ਦੇ ਪੰਜ ਕੁ ਵਜੇ ਦਾ। ਅੱਜ ਟੋਟਲ ਜਿਹੜੇ ਆ ਤੁਹਾਨੂੰ ਸੱਤ ਨਗ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋਸਤੋ ਛੇ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ। ਮੱਝਾਂ ਝੋਟੀਆਂ ਛੇ ਆ ਤੇ ਇੱਕ ਵੈੜ ਦਿਖਾਵਾਂਗੇ। ਚਾਰ ਮੱਝਾਂ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ ਤੇ ਤਿੰਨ ਗੱਭਣ, ਠੀਕ ਹੈ ਜੀ। ਸੋ ਪੂਰੀ ਡਿਟੇਲ, ਰੇਟ, ਭਾਅ ਪੜਤਾ, ਦੁੱਧ ਕਿੰਨਾ ਹੁਣ ਥੱਲੇ ਹਾਜ਼ਰ ਆ, ਕਿੰਨੇ ਕਿੰਨੇ ਸੂਬੇ ਜਿਹੜੀਆਂ ਇਹ ਮੱਝਾਂ ਝੋਟੀਆਂ ਨੇ, ਪੂਰੀ ਡਿਟੇਲ ਤੁਹਾਨੂੰ ਇਸ ਕਵਰੇਜ ਵਿੱਚ ਮਿਲ ਜੂਗੀ, ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਸਮਝ ਵਿੱਚ ਆ ਸਕੇ ਵੀਰਾਂ ਨੂੰ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਦੋਸਤੋ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਅੱਗੇ ਸਾਂਝੀ ਜ਼ਰੂਰ ਕਰ ਦਿਆ ਕਰੋ, ਤਾਂ ਜੋ ਅੱਗੇ ਕਿਸੇ ਨਵੇਂ ਫਾਰਮਰ ਵੀਰ ਤੱਕ ਜਿਹੜੀ ਆਪਣੀ ਕਵਰੇਜ ਆ, ਵੀਡੀਓ ਆ, ਉਹ ਪਹੁੰਚ ਸਕੇ, ਠੀਕ ਆ ਜੀ। ਸੋ ਆਓ ਲੈਂਦੇ ਹਾਂ ਜਾਣਕਾਰੀ ਵੀਰ ਗੁਰਵੰਤ ਸਿੰਘ ਤੋਂ, ਪੁੱਛਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਗੁਰਵੰਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਸਭ ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਹੋਰ ਸੁਣਾਓ, ਕਾਇਮ?
ਹਾਂਜੀ, ਵਧੀਆ ਵਧੀਆ ਜੀ।
ਠੀਕ। ਅੱਛਾ ਗੁਰਵੰਤ ਭਾਈ, ਅੱਜ ਜਿੱਦਾਂ ਕਿ ਆਪਣੇ ਕੋਲ ਸੱਤ ਪਸ਼ੂ ਆ ਤੇ ਜਿਨ੍ਹਾਂ ਦੇ ਵਿੱਚੋਂ ਮੱਝਾਂ ਝੋਟੀਆਂ ਚਾਰ ਸੂਈਆਂ ਨੇ,
ਹਾਂਜੀ, ਤਿੰਨ ਸੂਈਆਂ ਤੇ ਤਿੰਨ ਗੱਭਣਾਂ ਤੇ ਇੱਕ ਵੈੜ ਗੱਭਣ।
ਤਿੰਨ ਸੂਈਆਂ, ਚਾਰ ਗੱਭਣ। ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਕਰ ਲੈਂਦੇ ਆ ਸ਼ੁਰੂਆਤ ਇੱਕ ਪਾਸਿਓਂ, ਠੀਕ ਆ। ਤੇ ਬਾਕੀ ਚਵਾ ਪਸਮਾ ਦੀਆਂ ਬਿਲਕੁਲ ਓਕੇ ਰਿਪੋਰਟਾਂ ਨੇ, ਕੋਈ ਭੈਣ ਭਰਾ ਸੱਜਣ ਆਪਣਾ ਆਨਲਾਈਨ ਸੌਦਾ ਕਰਦਾ।
ਹਾਂ ਹਾਂਜੀ ਵੀਰ ਜੀ, ਜੋ ਜੋ ਆਪਾਂ ਦੱਸਾਂਗੇ ਉਹ ਅਗਲਾ ਆਪਦੀ ਭਾਵੇਂ ਤਸੱਲੀ ਕਰ ਲੇ, ਭਾਵੇਂ ਆਪਣੇ ਤੇ ਰਹਿ ਜੇ, ਉਹ ਜੋ ਦੱਸਾਂਗੇ ਉਹ ਨਿਕਲੂਗਾ।
ਠੀਕ ਹੈ ਜੀ।
ਹਾਂਜੀ,
ਤੇ ਆਜੋ ਗੁਰਵੰਤ ਭਾਈ, ਪਹਿਲੇ ਨੰਬਰ ਤੋਂ ਇੱਥੋਂ ਹੀ ਸ਼ੁਰੂਆਤ ਕਰ ਲਈਏ ਆਪਾਂ। ਤੇ ਇਹਦੀ ਡਿਟੇਲ ਕੀ ਆ, ਸੂਆ ਕਿੰਨਵਾਂ? ਤੇ ਠੀਕ ਹੈ ਜੀ।
ਇਹ ਸੂਣ ਵਾਲੀ ਵੀਰ ਜੀ,
ਸੂਆ ਕਿੰਨਵਾਂ ਸੂੰਦੀ ਅੱਗੇ?
ਇਹ ਦੂਜਾ ਸੂਆ ਸੂਣੀ।
ਦੂਜਾ ਸੂਆ ਸੂਣੀ ਹੈ, ਠੀਕ ਹੈ।
ਹਾਂਜੀ,
ਦਿਨ ਲੈ ਜੂ ਅਜੇ ਹੈ, ਆ ਲਓ, ਕੱਢ ਜੂ ਹਫਤਾ ਅਜੇ।
ਹਫ਼ਤਾ ਲੈ ਜਾਓ ਜੀ ਵੀਰ ਜੀ।
ਹੂੰ ਲਓ ਦੋਸਤੋ, ਦੂਜਾ ਸੂਆ ਸੂਣੀ ਆ ਤੇ ਹਫਤਾ ਕੁ ਅਜੇ ਸਮਾਂ ਲੈਂਦੀ ਇਹ ਮੱਝ। ਬਾਕੀ ਚੰਗੀ ਚੌੜੀ ਪਿੱਠ ਪੁੜੇ ਤੋਂ ਆ, ਰਾਜੀ। ਵਜਨ ਵਜਨ ਤੁਸੀਂ ਆਪ ਹੀ ਦੇਖ ਕੇ ਚੈੱਕ ਕਰ ਲਓ, ਵਜਨ ਲੋਡ ਪੂਰਾ ਮੱਝ ਦਾ, ਠੀਕ ਆ। ਤੇ ਤਿੱਪਣ ਤੁੱਪਣ ਇੱਕ ਨੰਬਰ ਹੀ ਹੁੰਦੀ ਆ ਵੈਸੇ, ਆਪਦੀ ਤਸੱਲੀ ਦਾ ਕਰਕੇ ਆਪਾਂ ਲੈ ਕੇ ਆਉਂਦੇ ਹਰ ਇੱਕ ਪਸ਼ੂ ਦੀ।
ਹਾਂਜੀ ਵੀਰ ਜੀ।
ਤੇ ਬਾਕੀ ਗੁਰਵੰਤ ਹੋਰ ਕੋਈ ਗੱਲਬਾਤ?
ਵੀਰ ਜੀ ਇਹ ਅਜੇ ਹਫ਼ਤਾ ਲੈ ਜੂਗੀ ਇਸ ਟਾਈਮ ਤੇ, ਅਜੇ ਤਾਂ ਬਿਲਕੁਲ ਸਹੀ ਹੈ ਜੋ ਕੁਛ ਆਪਾਂ ਚੈੱਕ ਕਰਕੇ ਲਿਆਏ ਹਾਂ।
ਹੂੰ ਠੀਕ ਆ ਜੀ।
ਹਾਂਜੀ
ਸੋ ਇਹ ਜਿਹੜੀ ਦੋਸਤੋ ਮੱਝ ਗੱਭਣ ਆ, ਬਾਕੀ ਵੀਰਾਂ ਦਾ ਵੀ ਤਸੱਲੀ ਆਪਣੀ ਪੂਰੀ ਆ। ਕੋਈ ਵੀਰ ਆਨਲਾਈਨ ਸੌਦਾ ਕਰਦਾ, ਘਰ ਆਣ ਕੇ ਤਸੱਲੀ ਕਰਨਾ ਚਾਹੁੰਦੇ ਹੋ ਤੇ ਜਿੱਦਾਂ ਮਰਜ਼ੀ ਕੋਈ ਬੇਧੜਕ ਸੌਦਾ ਕਰ ਸਕਦੇ ਦੋਸਤੋ, ਤਸੱਲੀ ਕਰ ਸਕਦੇ ਜੀ। ਆਨਲਾਈਨ ਖਰੀਦਦਾ ਕੋਈ ਵੀਰ, ਆਨਲਾਈਨ ਤੁਸੀਂ ਤਿੱਪ ਕੇ ਤਸੱਲੀ ਕਰਵਾ ਸਕਦੇ ਜੀ। ਘਰ ਆਣ ਕੇ ਤਸੱਲੀ ਕਰਨੀ ਚਾਹੁੰਦੀ ਹੈ ਦੋਸਤੋ ਤੇ ਜੇ ਘਰ ਆਣ ਕੇ ਤੁਸੀਂ ਜਿਹੜੇ ਤਿੱਪ ਕੇ ਤਸੱਲੀ ਭਰਾ ਕੇ ਕਰ ਲਿਓ, ਠੀਕ ਆ। ਤੇ ਖੋਲ ਕੇ ਦਿਖਾ ਦਈਏ। ਸੋ ਰਾਜੀ ਆ, ਵਜਨ ਲੋਡ ਪੂਰਾ ਦੋਸਤੋ, ਚੰਗੀ ਜੰਮੀ ਪਲੀ ਆ, ਕਰਮਾਂ ਵਾਲੀ, ਚੰਗੀ ਸੋਹਣੀ ਸੇਵਾ ਦੇ ਵਿੱਚੋਂ ਆਈ ਆ, ਸੰਭੀ ਸੁੰਭੀ ਚੰਗੀ ਆ। ਬਾਕੀ ਥਣਾ ਥੁਣਾ ਦੀ ਹਵਾਨੇ ਲੇਵੇ ਦੀ ਕੁਆਲਿਟੀ ਵੀ ਕਾਫੀ ਸੋਹਣੀ ਆ। ਲੇਵਾ ਆਰਡਰ ਬਣਾ ਕੇ ਤਿਆਰ ਕਰਦੀ ਪਈ ਆ, ਸੋਹਣਾ ਲੇਵਾ ਬਣਾ ਕੇ ਤਿਆਰ ਕਰ ਲੂਗੀ। ਨਾ ਲਓ ਜੀ,
ਚੱਲ ਬਾਹਰ।
ਆਹ ਦੇਖੋ। ਹੂੰ ਤੋਰੋ ਤੋਰ ਲਓ ਕਰੋ ਤਾਂ। ਸੋ ਲੇਵਾ ਭਾਂਡਾ ਦੋਸਤੋ ਚੰਗਾ ਹੈ, ਠੀਕ ਆ ਜੀ, ਹਵਾਨਾ ਲੇਵਾ ਚੰਗਾ। ਤੇ ਉਮੀਦ ਹੈ ਵੀ ਜੇਕਰ ਦੋਸਤੋ ਪੰਜ ਸੱਤ ਦਿਨ ਹੋਰ ਕੱਢ ਗਈ ਕਰਮਾਂ ਵਾਲੀ ਤੇ ਬਣੂ ਤੁਹਾਨੂੰ ਪੂਰਾ, ਠੀਕ ਆ। ਸੋ ਰਾਜੀ ਵਜਨਦਾਰ, ਮੈਂ ਵਾਰ-ਵਾਰ ਦੋਸਤੋ ਕਹਿੰਦਾ ਵੀ ਕੋਈ ਪਸ਼ੂ ਲਿੱਸਾ ਫਿੱਕਾ ਨਹੀਂਗਾ, ਰਾਜੀ ਲੋਡ ਲੂਡ ਪੂਰਾ ਮੈਂ ਇਹਦਾ, ਫੁੱਲ ਵਜਨਦਾਰ, ਹੈਵੀ ਬਾਡੀ weight ਆ, ਠੀਕ ਆ। ਪਿਛਲੇ ਸੂਬੇ ਸੋ ਬਾਰਾਂ ਤੇਰਾਂ ਲੀਟਰ ਜਿਹੜਾ ਦੋਸਤੋ ਪਿਛਲੇ ਸੂਬੇ ਦੇ ਵਿੱਚ ਦੁੱਧ ਭਰਿਆ ਕਰਮਾਂ ਵਾਲੀ ਨੇ। ਉਮੀਦ ਚੰਗੀ ਆ ਕਿਉਂਕਿ ਲਹੂ ਪਿੱਤ ਵਿੱਚ ਆ ਦੋਸਤੋ, ਲਹੂ ਪਿੱਤ ਵਾਲੀ ਮੱਝ ਆ ਤੇ ਚੰਗੀ ਰਾਜੀ ਮੈਂ ਦੁੱਧ ਕੱਢਣਾ, ਬਾਕੀ ਵਜਨ ਲੋਡ ਚੰਗਾ। ਉਮੀਦ ਇਸ ਵਾਰ ਵੀ ਆਪਾਂ ਚੰਗੀ ਕਰ ਸਕਦੇ ਆ, ਬਾਕੀ ਅੱਗੇ ਸਮੇਂ ਤੇ ਛੱਡ ਦਿੰਦੇ ਆ। ਢੁੱਕੀ ਆ, ਗੱਭਣ ਆ, ਭਰਿਆ ਭਾਂਡਾ। ਤੇ ਗੁਰਵੰਤ ਕਿੱਥੋਂ ਤੱਕ ਦੇ ਦੇਣੀ ਆ ਵੀਰ, ਕੀ ਕਰਨੀ ਆ ਇਹਦੀ ਡਿਮਾਂਡ ਕੀ ਕਰਦੇ
ਵੀਰ ਜੀ ਦੀ ਡਿਮਾਂਡ ਪਚਾਨਵੇਂ ਹਜ਼ਾਰ ਆ।
ਆ?
ਹਾਂਜੀ,
ਤੇ ਵਿੱਚੋਂ ਛੋਟ ਛਾਪਾ ਹਰ ਇੱਕ ਪਸ਼ੂ ਦੇ ਵਿੱਚੋਂ ਹੁੰਦਾ ਹੀ ਆ।
ਆ ਉਹ 'ਚੋਂ ਕੋਈ ਹੋ ਜਾਊਗਾ, ਮਾਨਤਾਨ ਹੋ ਜਾਊਗਾ।
ਠੀਕ ਆ ਜੀ।
ਹਾਂਜੀ,
ਲਓ ਦੋਸਤੋ ਪਚਾਨਵੇਂ ਹਜ਼ਾਰ ਮੁੱਲ ਕੀਤਾ ਵੀਰ ਨੇ, ਪਚਾਨਵੇਂ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਕੋਈ ਵੀਰ ਆਉਂਦਾ ਘਰੇ। ਸੋ ਆਪਦੀ ਪਹਿਲਾਂ ਨਰਖ ਪਰਖ ਤਸੱਲੀ ਕਰੋ ਸਾਈ ਬਿਆਨਾ ਕਰਕੇ, ਉਸ ਤੋਂ ਬਾਅਦ ਦੋਸਤੋ ਜੋ ਵੀ ਮਾਨਤਾਨ ਬਣਦਾ ਸਰਦਾ ਵਿੱਚੋਂ ਜਿੰਨੀ ਗੁੰਜਾਇਸ਼ ਆ ਮਾਨਤਾਨ ਖੁੱਲਾ ਹੋਊਗਾ ਜਿੰਨਾ ਵੀ ਹੋ ਸਕਿਆ। ਤੇ ਅਗਲੀ ਆਪਣੇ ਕੋਲ ਜਿਹੜੀ ਇਹ ਆ ਗਈ ਹੈ ਮੱਝ,
ਇਹ ਵੀ ਸੂਣ ਵਾਲੀ ਵੀਰ ਜੀ ਝੋਟੀ, ਇਹ ਵੀ ਇਹ ਵੀ ਦੂਜਾ ਸੂਆ ਸੂਣੀ।
ਅੱਛਾ ਇਹ ਕਿੰਨਵਾਂ ਸੂਆ ਅੱਗੇ ਸੂੰਦੀ? ਦੂਜਾ ਸੂਆ, ਠੀਕ ਹੈ ਜੀ।
ਹਾਂਜੀ
ਤੇ ਦਿਨ ਗੁਰਵੰਤ ਤੇ ਮੈਨੂੰ ਲੱਗਦਾ ਵੀ ਇਹ ਹਫ਼ਤੇ ਦੇ ਅੰਦਰ ਬਾਹਰ ਜਾਂ ਕੋਈ ਪੰਜ ਚਾਰ ਦਿਨ ਕੱਢ ਜੂਗੀ ਕਿ ਜ਼ਿਆਦਾ?
ਹਾਂਜੀ, ਹਫ਼ਤਾ ਲੈ ਜਾਊ ਜੀ।
ਹਾਂ, ਵਜਨ ਭੁਜਨ ਇਹ ਵੀ ਚੰਗਾ, ਝੋਟੀ ਜਿੰਨੀ ਆ ਦੋਸਤੋ ਚੰਗੀ ਆ, ਠੀਕ ਆ ਜੀ।
ਹਾਂਜੀ ਹਾਂਜੀ, ਸਿੰਗੀ ਸੁੰਗੀ ਬਹੁਤ ਚੰਗੀ ਲੱਗੀ ਇਹਨੂੰ,
ਬਾਕੀ ਆ ਫੇਸ ਤੋਂ ਤੁਹਾਨੂੰ ਥੋੜਾ ਜਿਹਾ ਨੇੜਿਓਂ ਦਿਖਾਉਣੇ ਆ, ਆਹ ਕਰੋ ਚੈੱਕ, ਠੀਕ ਆ ਜੀ। ਸੋ ਸਿੰਗਾ ਸੁੰਗਾ ਦੀ ਵੀ ਸੋਹਣੀ ਆ ਤੇ ਚੌੜੇ ਪਿੱਠ ਪੁੜੇ ਦੇ ਵਿੱਚ ਆ, ਰਾਜੀ ਆ ਜਿੰਨੀ ਕਰਮਾਂ ਵਾਲੀ ਆ, ਵੇਖੋ ਜਿੰਨੀ ਆ ਰਾਜੀ ਆ, ਸੰਭੀ ਸੁਭੀ ਚੰਗੀ ਆ, ਠੀਕ ਆ ਜੀ। ਜਿਹੜਾ ਦੋਸਤੋ ਨਾਰਮਲ ਸੇਵਾ ਦੇ ਵਿੱਚ ਹੋਵੇ ਤਾਂ ਉਹ ਵੀ ਪਸ਼ੂ ਆਪਾਂ ਦੱਸ ਦਈਦਾ ਨਾਰਮਲ ਸੇਵਾ ਦੇ ਵਿੱਚੋਂ ਨਿਕਲਿਆ, ਕੋਈ ਚੰਗੀ ਸੇਵਾ ਦੇ ਵਿੱਚੋਂ ਪਸ਼ੂ ਨਿਕਲਦੇ ਆ ਤੇ ਉਹ ਵੀ ਆਪਾਂ ਤੁਹਾਨੂੰ ਦੱਸੀਦਾ ਵੀ ਚੰਗਾ ਰਾਜੀ ਪਸ਼ੂ ਆ, ਸਵਿਆ ਪਸ਼ੂ ਆ, ਠੀਕ ਆ।
ਪੂਰੀ ਸ਼ੌਕੀਨ ਨੇ।
ਤੇ ਥਣਾ ਥੁਣਾ ਦੀ ਵੀ ਆ ਜਿਹੜੀ ਵੰਡ ਵੁੰਡ ਵੀ ਆਪਾਂ ਤੁਹਾਨੂੰ ਪੂਰੀ ਤਸੱਲੀ ਨਾਲ ਦਿਖਾ ਦਈਏ। ਆਹ ਕਰੋ ਚੈੱਕ। ਹੂੰ ਠੀਕ ਹੈ ਜੀ। ਸੋ ਬਾਕੀ ਬੇਧੜਕ ਕੋਈ ਆਣ ਕੇ ਵੀਰ ਆਪਦੀ ਤਸੱਲੀ ਕਰੇ, ਟਿੱਪ ਕੇ ਵੇਖੇ, ਚੌਂ ਥਣ ਦੀ ਤਸੱਲੀ ਕਰੇ, ਠੀਕ ਆ। ਤੇ ਚੰਗੀ ਹੈ ਝੋਟੀ। ਦੂ ਸੂਆ ਦੂਜਾ ਦੱਸਦਾ ਗੁਰਵੰਤ?
ਹਾਂਜੀ, ਦੂਜਾ ਸੂਆ ਸੋਹਣੀ ਵੀਰ ਜੀ।
ਠੀਕ ਹੈ ਜੀ, ਲਿਆਓ ਖੋਲ ਕੇ ਦਿਖਾਈਏ ਵੀ।
ਹਾਂਜੀ,
ਹਾਈਟ ਦੋਸਤੋ ਮੀਡੀਅਮ ਦੇ ਵਿੱਚ ਕੋਈ ਵੀਰ ਕਾਊਂਟ ਕਰਿਓ, ਹਾਈਟ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ, ਠੀਕ ਆ। ਤੇ ਜਿਹੜੀ ਮੀਡੀਅਮ ਕਹੀ ਜਾਵਾਂਗੇ ਦੋਸਤੋ, ਉਹ ਮੀਡੀਅਮ ਮੰਨ ਕੇ ਕੋਈ ਵੀਰ ਇੱਕ ਆਈਡੀਆ ਰੱਖ ਕੇ ਘਰੇ ਆਵੇ। ਤੇ ਜਿਹੜੀ ਕੋਈ ਮੱਝ ਝੋਟੀ ਤੁਹਾਨੂੰ ਵੱਡੇ ਕੱਦ ਕਾਠ ਦੇ ਵਿੱਚ ਦੱਸੀ ਗਈ, ਉਹ ਵੱਡੀ ਸਮਝ ਕੇ ਕੋਈ ਭਰਾ ਸੌਦਾ ਕਰੇ, ਠੀਕ ਆ।
ਉਹ ਬੂਹਾ ਢੋ ਦੇ।
ਠੀਕ ਆ ਜੀ। ਸੋ ਚੰਗਾ ਪਸ਼ੂ ਹੀ ਦੋਸਤੋ ਪੇਸ਼ ਹੁੰਦਾ ਇਸ ਘਰੋਂ। ਆਪਾਂ ਤੁਹਾਨੂੰ ਪਹਿਲਾਂ ਵੀ ਕਾਫੀ ਪਸ਼ੂ ਦਿਖਾਏ ਆ, ਚੰਗੇ ਤਿੜੇ ਤਿੜੇ ਪਸ਼ੂ ਆਪਾਂ ਕਹਿ ਦਈਏ ਨਾ ਵੀ ਤਿੜੇ ਤਿੜੇ ਪਸ਼ੂ ਆ, ਵੀ ਚੰਗੇ ਰਾਜੀ ਵਜਨ ਲੋਡ ਵਾਲੇ। ਅੱਗੋਂ ਮੁੱਲੀ ਪਸ਼ੂ ਦੋਸਤੋ ਲੈਣਾ ਪੈਂਦਾ, ਚੰਗਾ ਮੁੱਲ ਭਰ ਕੇ ਪਸ਼ੂ ਖਰੀਦਿਆ ਜਾਂਦਾ ਤੇ ਵਿੱਚੋਂ ਜੋ ਵੀ ਮਾਰਜਨ ਹੁੰਦਾ ਬਿਲਕੁਲ ਉਹ ਰੱਖ ਰਖਾ ਕਰਕੇ ਤੇ ਤੈਅ ਜਿਹੜਾ ਕੀਤਾ ਜਾਂਦਾ ਰੇਟ ਪਸ਼ੂ ਦਾ, ਡਿਮਾਂਡ ਕੀਤੀ ਜਾਂਦੀ ਹੈ, ਉਹਦੇ ਵਿੱਚੋਂ ਛੋਟ ਛਾਪਾ ਵੀ ਜ਼ਰੂਰੀ ਹੁੰਦਾ। ਤੇ ਬਾਕੀ ਲੈਣ ਦੇਣ ਜਿੱਥੇ ਕ ਕਿਸੇ ਵੀਰ ਨੇ ਕਰਨਾ ਹੁੰਦਾ ਉੱਥੇ ਕ ਤੈਅ ਬੈਠ ਜਾਂਦੀ ਹੈ, ਠੀਕ ਆ। ਤੇ ਇਹਦਾ ਗੁਰਵੰਤ ਕਿੱਥੋਂ ਕੁ ਤੱਕ ਕਰਦੇ ਆ ਡਿਮਾਂਡ?
ਇਹਦੀ ਡਿਮਾਂਡ ਵੀਰ ਜੀ ਬਾਨਵੇਂ ਹਜ਼ਾਰ ਆ।
ਬਾਨਵੇਂ, ਠੀਕ ਆ।
ਹਾਂਜੀ
ਤੇ ਚਲੋ ਬਾਕੀ ਜੋ ਹੋਇਆ ਮੌਕੇ ਤੇ ਮਾਨਤਾਨ ਕਰ ਦਿਓ, ਠੀਕ ਆ।
ਹਾਂਜੀ ਹਾਂਜੀ,
ਹੂੰ
ਉਹ ਝੋਟੀ ਬਰੀਡ ਵਾਲੀ ਆ।
ਹਾਂ, ਲਓ ਦੋਸਤੋ ਬਾਨਵੇਂ ਹਜ਼ਾਰ ਇਹਦੀ ਡਿਮਾਂਡ ਆ, ਠੀਕ ਆ।
ਹਾਂਜੀ, ਅਜੇ ਬਣ ਜੂਗੀ ਹੋਰ ਚੰਗੀ ਥੱਲਿਓਂ ਕਰਮ ਵਾਲੀ।
ਤੇ ਬਾਕੀ ਹਫਤਾ ਲੈ ਗਈ ਤੇ ਬਣ ਜੂਗੀ ਸਮਾਂ, ਬਾਕੀ ਜਿੰਨਾ ਕਿ ਚਲੋ ਮਿਆਦ ਪਸ਼ੂ ਦੀ ਹੈਗੀ ਸੂਣ ਚ ਦਿਨ ਉਹਨੇ ਲੈ ਹੀ ਜਾਣੇ ਆ।
ਹਾਂਜੀ
ਤੇ ਅੱਜ ਅੱਧਿਆਂ ਦੀ ਜਿਵੇਂ ਉਹਦਾ ਵੀ ਗਿਣਤੀ ਆਪਣੇ ਕੋਲ ਗੱਭਣ ਦੀ, ਅੱਧਿਆਂ ਦੀ ਸੂਈਆਂ ਸਵਾਇਆਂ ਦੀ ਆ।
ਹਾਂਜੀ।
ਅਗਲੀ ਆ ਜਿਹੜੀ ਇਹ ਮੱਝ ਆ ਗਈ, ਇਹ ਸੂਈ ਹੈ ਕਿ ਗੱਭਣੀ ਵੀ?
ਨਹੀਂ, ਇਹ ਵੀ ਗੱਭਣ ਹੈ ਜੀ।
ਇਹ ਵੀ ਗੱਭਣ।
ਹਾਂਜੀ,
ਵਿਖਾਇਓ ਮਾੜਾ ਫੇਸ ਫੂਸ ਤੋਂ। ਆਹ ਲਓ ਜੀ,
ਇੱਧਰ
ਲਓ ਵੀ ਭਰਾਵੋ, ਆਹ ਕਰੋ ਚੈੱਕ, ਠੀਕ ਆ ਜੀ। ਸੋ ਇੱਕ ਸਿੰਗ ਦਾ ਦੋਸਤੋ ਖੋਲ ਦਿੱਤਾ, ਬਾਕੀ ਸਿੰਗ ਖੁੱਲੇ ਉੱਚੇ ਗੁਲਾਈ ਦੇ ਵਿੱਚ ਆ। ਤੇ ਇਹਦਾ ਸੂਆ ਫਿਰ ਕਿੰਨਾ ਮੰਨ ਕੇ ਖਰੀਦੀ ਆਪਾਂ?
ਇਹ ਸੂਆ ਵੀਰ ਜੀ ਤੀ- ਤੀਜਾ ਸੂਆ ਸੂਣੀ ਜੇ।
ਹੂੰ ਠੀਕ ਆ ਜੀ।
ਹਾਂਜੀ, ਇਹ ਤਾਂ ਵੱਡੇ ਕੱਦ ਕਾਠ ਜੇ ਜੀ।
ਸੋ ਹਾਂ, ਲਓ ਦੋਸਤੋ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ, ਚੰਗੀ ਵਜਨਦਾਰ ਫੁੱਲ ਵੱਡੀ ਪੂਰੀ ਚੌੜੀ ਪਿੱਠ ਪੁੜੇ ਦੀ, ਠੀਕ ਆ ਜੀ।
ਹਾਂਜੀ
ਰਾਜੀ ਮੱਝ ਆ। ਸੂਆ ਦੋਸਤੋ ਤੀਜਾ ਵੀਰ ਨੇ ਦੱਸਿਆ, ਬਾਕੀ ਹਰ ਇੱਕ ਵੀਰ ਦੀ ਆਪੋ ਆਪਣੀ ਅੱਗੇ ਸਮਝ ਆ। ਇਹ ਵੀ ਆਪਾਂ ਜ਼ਰੂਰ ਤੁਹਾਨੂੰ ਕਹੀਦਾ ਕਿ ਆਪਦਾ ਕੋਈ ਵੀ ਅੱਗੇ ਸਮਝ ਮੰਨ ਕੇ ਕਿਸੇ ਨੇ ਸੌਦਾ ਕਰਨਾ। ਤੇ ਚੰਗੀ ਮੈਂ ਆ, ਬਾਕੀ ਚੌੜੇ ਪੱਲੇ ਦੀ ਆ, ਠੀਕ ਆ ਜੀ, ਚੌੜੇ ਪਿੱਠ ਪੁੜੇ ਤੋਂ। ਤੇ ਤੀਜਾ ਸੂਆ ਵੀਰ ਦੱਸ ਰਿਹਾ ਵੀ ਸੂਗੀ, ਹਫ਼ਤਾ ਕੁ ਲੈ ਜੂਗੀ ਇਹ ਵੀ ਗੁਰਵੰਤ?
ਹਾਂਜੀ ਵੀਰ ਜੀ, ਇਹ ਵੀ ਹਫਤਾ ਲੈ ਜਾਓ ਜੀ।
ਠੀਕ ਹੈ ਜੀ। ਸੋ ਤਿੱਪਣ ਤੁੱਪਣ ਦੀ ਤਸੱਲੀ ਕੋਈ ਵੀਰ ਆਨਲਾਈਨ ਸੌਦਾ ਕਰਦਾ?
ਹਾਂ ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਹੈ ਵੀ ਬਿਲਕੁਲ ਪਤਲੇ ਪਿੰਡੇ ਦੀ ਆ ਦੋਸਤੋ, ਭਾਰੇ ਜੁੱਸੇ ਦੇ ਵਿੱਚ ਆ, ਪੂਰੀ ਰਾਜੀ ਵਜਨਦਾਰ, ਠੀਕ ਆ। ਸੋ ਖੋਲ ਕੇ ਇਹਨੂੰ ਵੀ ਆਪਾਂ ਖੋਲ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ, ਤੋੜ ਕੇ ਦਿਖਾਉਣੇ ਆ।
ਅੱਜ ਨਵਾਈਆਂ ਨੁਵਾਈਆਂ ਨਹੀਂ ਠੰਡ ਦਾ ਕਰਕੇ।
ਠੀਕ ਆ, ਠੀਕ ਆ।
ਹਾਂਜੀ
ਮੈਂ ਨਾ ਫਿਰ ਵੀ ਲਿਸ਼ਕੀ ਜਾਂਦੀਆਂ ਹੈ।
ਹਾਂਜੀ।
ਹਾਂ ਲਓ ਜੀ, ਠੀਕ ਆ, ਠੀਕ ਆ। ਉਹ ਠੰਡ ਵੀ ਜ਼ਿਆਦਾ ਪੈਣ ਡਈ ਨਾ, ਸੋ ਇਹ ਵੀ ਚੀਜ਼ ਦਾ ਧਿਆਨ ਰੱਖਣਾ ਪੈਂਦਾ।
ਹਾਂਜੀ।
ਕਈ ਪਸ਼ੂ ਚਲੋ ਕੋਈ ਦੋ ਚੌਂ ਪੰਜਾਂ ਦਿਨਾਂ ਤੱਕ ਸੂਣ ਵਾਲੇ ਆ, ਕੁਝ ਕੁ ਸੂਏ ਸਵਾਏ ਆ, ਤੇ ਨਵਾਉਣ ਦਾ ਜਿਹੜਾ ਦੋਸਤੋ ਥੋੜ੍ਹਾ ਜਿਹਾ ਕਈ ਨਾ ਪਰਹੇਜ਼ ਰੱਖਦੇ ਆ ਵੀਰ, ਕਹਿੰਦੇ ਆ ਵੀ ਜ਼ਿਆਦਾ ਠੰਡ ਠੁੰਡ ਕਰਕੇ ਪਸ਼ੂ ਨੂੰ ਨਵਾਉਣਾ ਆ। ਤੇ ਲਓ ਜੀ, ਠੀਕ ਆ, ਐ ਨੂੰ ਮੋੜਿਓ ਗੁਰਵੰਤ ਪਿੱਛੇ ਨੂੰ ਬੈਕ ਨੂੰ ਆਹ ਖਿਲਾ ਰਹੇ ਹੋ ਇੱਥੇ। ਹਾਂਜੀ,
ਖੜ ਜਾ, ਉਹ ਖੜ ਜਾ, ਕੁਝ ਨਹੀਂ ਆਂਦੇ ਤੈਨੂੰ, ਡਰ ਜਾਂਦੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਠੀਕ ਆ, ਮੋੜ ਦਿਓ ਗੁਰਵੰਤ, ਮੋੜ ਦਿਓ। ਠੀਕ ਆ ਜੀ। ਸੋ ਇਹ ਵੀ ਮੱਝ ਭਰਾਵੋ ਜਿਹੜੀ ਗੱਭਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਤੀਜਾ ਨੰਬਰ ਆ, ਵੇਰਵਾ ਵੀ ਨਾਲ ਹੀ ਪਾ ਦਿੰਦੇ ਆ। ਤੀਜੇ ਨੰਬਰ ਤੇ ਆ ਗੱਭਣ ਮੱਝ ਆ। ਸੋ ਰਾਜੀ ਆ, ਕੋਈ ਵੀਰ ਦੂਰੋਂ ਦਰਾਡਿਓਂ ਸੌਦਾ ਕਰਦਾ ਹੈ ਤੇ ਪੂਰੀ ਰਾਜੀ ਆ, ਵਜਨ ਫੁੱਲ ਆ। ਤੇ ਇਹ ਤੁਸੀਂ ਧਿਆਨ ਰੱਖ ਕੇ ਜਿਹੜਾ ਸੌਦਾ ਕਰ ਲਿਓ ਵੀਰ ਦੇ ਨਾਲ। ਸੂਆ ਤੀਜਾ ਮੰਨ ਲਿਆ, ਅੱਗੇ ਹਰ ਇੱਕ ਦੀ ਸਮਝ ਆ ਦੋਸਤੋ। ਠੀਕ ਆ ਜੀ। ਤੇ ਹਾਂ, ਤੇ ਕਿੰਨਾ ਮੁੱਲ ਕਰਾਂਗੇ ਇਹਦਾ ਜੀ?
ਇਹਦਾ ਮੁੱਲ ਕਰਨ ਨੂੰ ਵੀਰ ਜੀ ਭਾਵੇਂ ਨੱਬੇ ਹਜ਼ਾਰ ਕਰ ਲਈਏ, ਪਰ ਪਚਾਸੀ ਹਜ਼ਾਰ ਦੀ ਦੇਵਾਂਗੇ ਆਪਾਂ।
ਪਚਾਸੀ ਦੀ।
ਹਾਂਜੀ, ਜਿਹੜੀ ਆ ਨਾ।
ਹਾਂ, ਠੀਕ ਹੈ ਜੀ।
ਹਾਂਜੀ,
ਅਗਲੀ ਆਪਣੇ ਕੋਲ ਜਿਹੜੀ ਆ ਆ ਗਈ ਆ, ਅਗਲੀ ਪੰਜਵੇਂ ਨੰਬਰ, ਚੌਥੇ ਨੰਬਰ ਤੇ ਆ ਸੂਈ ਆ।
ਇਹ ਚੌਥੇ ਨੰਬਰ ਤੇ ਜੀ, ਇਹ ਸੂਈ ਹੈ ਵੀਰ ਜੀ। ਹਾਂਜੀ,
ਤੇ ਅੱਛਾ ਗੁਰਵੰਤ, ਇਹਦਾ ਸੂਆ ਕਿੰਨਵਾਂ ਦੱਸ ਦਿਓ ਨਾਲ ਹੀ।
ਇਹ ਦੂਜਾ ਸੂਆ ਸੂਈ।
ਦੂਜਾ ਸੂਆ।
ਹਾਂਜੀ, ਇਹਨੂੰ ਸੂਈ ਨੂੰ ਅੱਜ ਕੋਈ ਪੰਜ ਛੇ ਦਿਨ ਹੋ ਗਏ।
ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ? ਪੰਜਾਂ ਛੇਆਂ ਦਿਨਾਂ ਦੀ।
ਹਾਂਜੀ ਹਾਂਜੀ, ਆ ਆ ਬੱਚਾ ਜੀ।
ਆਹ ਬੱਚਾ ਮਗਰ ਕੱਟੀ ਮਗਰ ਕੱਟਾ।
ਨਹੀਂ, ਕੱਟਾ ਇਹਦੇ ਮਗਰ। ਹਾਂਜੀ,
ਲਓ ਜੀ, ਪੰਜਾਂ ਛੇਆਂ ਦਿਨਾਂ ਦਾ ਦੋਸਤੋ ਸੂਆ ਤੇ ਦੂਜਾ ਸੂਆ ਸੂਈ ਹੈ ਮੱਝ। ਇਹ ਮਗਰ ਕੱਟਾ ਮੇਲ ਕਾਫ ਆ। ਤੇ ਕਿੰਨਾ ਹੁਣ ਗੁਰਵੰਤ ਬੌਲਿਓ ਬਾਹਰ ਆ ਗਈ, ਕਿੰਨਾ ਕੁ ਦੁੱਧ?
ਇਹਦੇ ਥੱਲੇ ਵੀਰ ਜੀ ਕੋਈ ਨੌ ਦਸ ਕਿਲੋ ਹੋਊਗਾ ਇਸ ਟਾਈਮ ਤੇ ਹੁਣ।
ਨੌ ਦਸ।
ਹਾਂਜੀ
ਠੀਕ ਆ, ਚੰਗੀ ਹੈ ਚਵਾ ਪਸਮਾ ਦੀ, ਬੱਚੇ ਤੇ ਮਿਲਦੀਆਂ ਖੁਸ਼ ਹੋ ਕੇ ਵਧੀਆ।
ਹਾਂਜੀ, ਐ ਚੋਣ ਪੋਲੀ ਵੀਰ ਜੀ। ਹਾਂਜੀ ਹਾਂਜੀ
ਠੀਕ ਹੈ ਜੀ। ਸੋ ਚਵਾ ਪਸਮਾ ਦੀ ਜਿਹੜੀ ਦੋਸਤੋ ਇੱਕ ਨੰਬਰ ਆ। ਬਾਕੀ ਮੂੰਹ ਮੱਥੇ ਤੋਂ ਇੱਕ ਵਾਰੀ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਆ। ਠੀਕ ਆ ਜੀ। ਸਿੰਗਾਂ ਸੁੰਗਾਂ ਦੀ ਪੂਰੀ ਗੁਲਾਈ ਆ, ਫੇਸ ਕੁਆਲਿਟੀ ਵੇਖੋ ਤੁਸੀਂ। ਤੇ ਕਿੰਨਾ ਨੌ ਦਸ ਦੱਸਿਆ ਦੁੱਧ?
ਹਾਂਜੀ, ਨੌ ਕਿਲੋ ਪੱਕਾ ਹੋਊ।
ਠੀਕ ਹੈ ਜੀ। ਅੱਛਾ, ਮੰਨ ਲਓ ਕੋਈ ਵੀਰ ਆਪਣਾ ਸੌਦਾ ਕਰਦਾ, ਇੱਥੇ ਆਣ ਕੇ ਚੋਂਦਾ, ਦੂਰੋਂ ਦਰਾਡੇ ਆਉਂਦਾ, ਤੇ ਨੌ ਕਿਲੋ ਦੀ ਚਵਾਈ ਕਰੂਗਾ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਬਾਕੀ ਭੂਰ ਛੱਟਾ ਕਿਸੇ ਪਾਸੇ ਕੋਈ ਨੇਕੀ?
ਨਹੀਂ, ਉਹ ਕੋਈ ਕੋਈ ਚੱਕਰ ਨਹੀਂ ਗਾ, ਪੋਲੀ ਚੋਣ।
ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਦੂਜਾ ਸੂਆ, ਅਗਲੀ ਚੌਥੇ ਨੰਬਰ ਤੇ ਮੱਝ ਆ, ਸੂਈ ਸਵਾਈ ਆ। ਵੈਰਾਈਟੀ ਹਰ ਇੱਕ ਤਰ੍ਹਾਂ ਦੀ ਆ ਦੋਸਤੋ, ਗੱਬਣ ਵੀ ਮਿਲਣਗੇ ਤੁਹਾਨੂੰ, ਸੂਏ ਸਵਾਈ ਵੀ ਪਸ਼ੂ ਮਿਲਣਗੇ। ਜਿਹੋ ਜੀ ਕਿਸੇ ਵੀਰ ਦੀ, ਫਾਰਮਰ ਵੀਰ ਦੀ ਪਸੰਦ ਆ, ਉਦਾਂ ਦਾ ਤੁਸੀਂ ਪਸ਼ੂ ਖਰੀਦ ਸਕਦੇ ਜੇ। ਠੀਕ ਆ। ਮਗਰ ਕੱਟਾ ਵੀ ਤੁਹਾਨੂੰ ਦਿਖਾਤਾ, ਨੌ ਕਿਲੋ ਧਾਰਾਂ ਨੇ। ਕੋਈ ਵੀਰ ਇੱਥੇ ਆਣ ਕੇ ਚਵਾਈ ਕਰਦਾ, ਦੂਰੋਂ ਦਰਾਡੋਂ ਸਾਈ ਬਿਆਨਾ ਕਰ ਲੇ, ਆਣ ਕੇ ਆਪਦੀ ਚਵਾਈ ਕਰ ਲੇ।
ਖੋਲ ਖੋਲ ਦਈਏ,
ਹਾਂਜੀ ਹਾਂਜੀ, ਆ ਲਿਆਓ ਜੀ ਗੁਰਵੰਤ, ਖੋਲ ਕੇ ਤੋਰ ਗਿਆ ਇਹਨੂੰ।
ਖੋਲ ਦਈਏ।
ਠੀਕ ਆ, ਲੈ ਠੀਕ ਆ ਜੀ, ਠੀਕ ਆ, ਠੀਕ ਆ।
ਤੁਹਾਨੂੰ ਪਤਾ ਇਹ ਠੰਡ ਬੜੀ ਪੈਂਦੀ ਹੈ ਨਾ।
ਹੂੰ
ਖੜ ਜਾ,
ਲਓ ਵੀ ਦੋਸਤੋ, ਠੀਕ ਆ ਜੀ। ਤੇ ਹਾਈਟ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਤੁਸੀਂ ਹਾਈਟ ਮੰਨ ਕੇ ਕੋਈ ਵੀਰ ਸੌਦਾ ਕਰ ਲਿਆ, ਠੀਕ ਆ। ਤੇ ਵੱਡੀਆਂ ਮੱਝਾਂ ਦੇ ਵਿੱਚ ਵੀ ਆ ਜਾਂਦੀ ਆ, ਬਾਕੀ ਸੂ ਸੁਭਾਅ ਦੇ ਵਿੱਚ ਪਸ਼ੂ ਆਇਆ ਹੁੰਦਾ ਦੋਸਤੋ, ਕੋਈ ਸਿੱਧੇ ਸੁੱਧੇ ਹੁੰਦੇ ਆਪਾਂ ਹਰ ਵਾਰੀ ਕਹਿੰਦੇ ਆ ਵੀ ਘੱਟੋ ਘੱਟ ਕੋਈ ਕਈ ਅੱਠ ਸੱਤ ਦਿਨ, ਕੋਈ ਦਸ ਦਿਨ, ਕੋਈ ਹਫਤਾ ਡੇਢ ਹਫਤਾ ਪਸ਼ੂ ਲੈ ਜਾਂਦਾ। ਬਾਕੀ ਚੰਗੀ ਆ, ਥਣ ਭਾਂਡਾ ਵੀ ਕਾਫੀ ਸੋਹਣਾ ਤੇ ਨੌ ਕਿੱਲੋ ਦੁੱਧ ਜਿਹੜਾ ਕਿਸੇ ਵੀਰ ਨੇ ਅੱਗੇ ਚੋ ਲੈਣਾ, ਠੀਕ ਹੈ ਜੀ। ਤੇ ਬਾਕੀ ਅੱਗੇ ਸੇਵਾ ਕੋਈ ਚੰਗੀ ਕਰ ਲੂਗਾ ਦੋਸਤੋ, ਦੁੱਧ ਵਧਾਉਣਾ ਘਟਾਉਣਾ ਅਗਲੇ ਕਿਸੇ ਵੀਰ ਦੇ ਬਿਲਕੁਲ ਹੱਥ ਵਿੱਚ ਆ, ਚੰਗੀ ਸੇਵਾ ਕਰ ਲੂਗਾ ਦੁੱਧ ਵਧਾ ਲਓਗੇ। ਨਰਮ ਸੇਵਾ ਰਹੀ ਦੋਸਤੋ, ਕਈ ਵਾਰਾਂ ਪਸ਼ੂ ਦੁੱਧ ਘੱਟ ਵੀ ਸਕਦਾ, ਠੀਕ ਆ। ਬਾਕੀ ਇੱਥੇ ਜਿੰਨਾ ਚੋ ਕੇ ਲਿਜਾਓਗੇ ਉਹ ਨੌ ਕਿੱਲੋ ਆ। ਹਾਂ, ਤੋਰ ਲਈਏ ਜੀ।
ਆ ਜਾ।
ਅੱਛਾ, ਇਹਦਾ ਫਿਰ ਕੀ ਕੀਤਾ ਮੁੱਲ, ਡਿਮਾਂਡ ਕੀ ਕਰਦੇ ਆ ਤੇ ਕਿੱਥੋਂ ਤੱਕ ਦੇ ਦੇਣੀ?
ਇਹਦੀ ਸਹੀ ਡਿਮਾਂਡ ਜਿਹੜੀ ਵੀਰ ਜੀ ਪਚਾਸੀ ਹਜ਼ਾਰ।
ਹਾਂ ਠੀਕ ਆ ਜੀ।
ਹਾਂਜੀ,
ਤੇ ਲੈਣ ਦੇਣ ਦੀ ਕਿਹੜੀ ਗੱਲ ਹੋ ਗਈ? ਪਚਾਸੀ ਹਜ਼ਾਰ ਤਾਂ ਡਿਮਾਂਡ ਹੋ ਗਈ,
ਉਹ ਚੋਂ ਕੋਈ ਮਾਨਤਾਨ ਹੋ ਜਾਊਗਾ। ਹਾਂਜੀ ਹਾਂਜੀ, ਐਡਾ ਕੋਈ ਜ਼ਿਆਦਾ ਫਰਕ ਨਹੀਂ, ਪਰ ਕਰਦਾ ਕੋਈ ਨਹੀਂ, ਮੌਕੇ ਤੇ ਮਾਨਤਾਨ ਕਰਦਾ।
ਪਚਾਸੀ ਚੋਂ ਮਾਨਤਾ ਨਹੀਂ ਆ। ਅੱਛਾ ਜੀ।
ਹਾਂਜੀ
ਲਓ ਦੋਸਤੋ, ਪਚਾਸੀ ਹਜ਼ਾਰ ਦੇ ਵਿੱਚੋਂ ਬਾਈ ਗੁਰਵੰਤ ਕਹਿੰਦਾ ਮਾਨ ਤਾਂ ਨਹੀਂ ਹੋਊਗਾ, ਠੀਕ ਹੈ, ਉਹ ਜ਼ਿਆਦਾ ਫਰਕ ਨਹੀਂ ਹੈਗੇ ਕਿ ਬਾਕੀ ਵਿੱਚੋਂ ਵੇਖੋ ਜੋ ਵੀ ਛੋੜ ਛੱਪਾ ਹੋਇਆ ਉਹ ਜਿਹੜੇ ਵੀਰ ਨੇ ਖਰੀਦਣਾ ਆਣ ਕੇ ਆਪਦਾ ਤੈਅ ਕਰ ਲਿਓ, ਫੋਨ ਕਰ ਲਿਓ, ਠੀਕ ਆ। ਤੇ ਆਹ ਆ ਗਈ ਆਪਣੇ ਕੋਲ ਪੰਜਵੇਂ ਨੰਬਰ ਤੇ ਵੀ ਸੂਈ ਆ।
ਹਾਂਜੀ, ਇਹ ਵੀ ਸੂਈ ਹੈ।
ਇਹਦਾ ਗੁਰਵੰਤ ਸੂਆ ਕਿੰਨਾ ਤੇ ਕਿੰਨੇ ਕੁ ਦਿਨਾਂ ਦੀ ਹੋਊਗੀ ਇਹ?
ਇਹ ਦੂਜਾ ਸੂਆ ਸੂਈ ਵੀਰ ਜੀ, ਤੀਜਾ ਦਿਨ ਹੋਇਆ ਜੀ ਅੱਜ।
ਦੂਜਾ ਸੂਆ ਤੀਜੇ ਦਿਨ ਦੇ ਵਿੱਚ ਅੱਜ।
ਹਾਂਜੀ, ਆਹ ਕੱਟਾ ਜੇ ਮਗਰ ਆਵੇ, ਆ ਵੇਖ ਲਓ ਨਾੜੂ ਨਾਲ।
ਬੱਚਾ ਮਗਰ ਇਹਦੇ ਕੀ ਆ ਗਿਆ? ਮਗਰ ਇਹਦੇ ਵੀ ਕੱਟਾ ਆਹ ਮੇਲ ਕਾਫ ਆ, ਬਿਲਕੁਲ ਨਾੜੂ ਬੱਚੇ ਦੇ ਨਾਲ।
ਹਾਂਜੀ,
ਆਹ ਲਓ
ਉਹ ਖਾ ਦੇ ਭੈਣ।
ਮੈਂ ਠੀਕ ਆ ਜੀ। ਸੋ ਕੱਟਾ ਦੂਜਾ ਸੂਆ ਦੋਸਤੋ ਤੇ ਤਿੰਨ ਕੁ ਦਿਨਾਂ ਦੀ ਸੂਈ ਇਹ ਮੱਝ, ਤੇ ਬੌਲੇ ਤੇ ਹੋਊਗੀ ਹੁਣ।
ਹਾਂਜੀ, ਅਜੇ ਬੌਲੇ ਤੇ ਆ।
ਤੇ ਕਿੰਨਾ ਕੁ ਬੌਲਾ ਹਾਜ਼ਰ?
ਇਹ ਥੱਲੇ ਸੱਤ ਕਿਲੋ ਬੋਲਾ ਹੋਊ ਵੀਰ ਜੀ ਸਹੀ ਜਿਹੜਾ।
ਸੱਤ ਕਿੱਲੋ।
ਹਾਂਜੀ,
ਠੀਕ ਆ ਜੀ। ਕਿੱਦਾਂ ਦੀ ਨਿਕਲੀ ਚਵਾਈ ਚਵਾਈ?
ਚਵਾਈ ਐ ਪੋਲੀ ਹੈ ਵੀਰ ਜੀ ਚੋਣ।
ਠੀਕ ਆ ਜੀ, ਸੱਤ ਕਿੱਲੋ ਬੌਲਾ।
ਹਾਂਜੀ ਹਾਂਜੀ,
ਠੀਕ ਆ ਜੀ। ਲਓ ਦੋਸਤੋ, ਸੱਤ ਕੁ ਕਿੱਲੋ ਬੌਲਾ ਤੇ ਬਿਲਕੁਲ ਤਾਜ਼ੀ ਸੂਈ ਸਵਾਈ ਆ, ਬੌਲੇ ਤੇ ਆ, ਕੋਈ ਵੀਰ ਆਪਦੀ ਆਣ ਕੇ ਤਸੱਲੀ ਕਰ ਸਕਦਾ। ਬੱਚਾ ਤੁਹਾਨੂੰ ਦਿਖਾਤਾ ਕੱਟਾ, ਠੀਕ ਆ ਜੀ।
ਅੱਜ ਤੀਜਾ ਦਿਨ ਹੋਇਆ ਸੂਈ ਨੂੰ।
ਤੀਜਾ ਦਿਨ ਤੇ ਪੂਛ ਪਾਛ ਵੀ ਪੂਰੀ ਲੰਬਾਈ ਦੇ ਵਿੱਚ ਆ, ਠੀਕ ਆ ਜੀ। ਤੇ ਫੇਸ ਕੁਆਲਿਟੀ ਤੋਂ ਵੀ ਦਿਖਾਵਾਂਗੇ, ਤੋੜ ਕੇ ਵੀ ਤੁਹਾਨੂੰ ਦਿਖਾਵਾਂਗੇ। ਆਹ ਲਓ, ਆਹ ਨਿਸ਼ਾਨ ਜੇ ਕਾਹਦੇ ਆ ਗੁਰਵੰਤ?
ਇਹ ਪਹਿਲਾਂ ਤੋਂ ਹੀ ਹੈ, ਕੋਈ ਉਹ ਫਲੈਰੀ ਫਲੂਰੀ ਦਾ ਚੱਕਰ ਨਹੀਂਗਾ।
ਅੱਛਾ ਅੱਛਾ ਅੱਛਾ, ਠੀਕ ਆ।
ਹਾਂਜੀ,
ਲਓ ਵੀ, ਸੋ ਸੂਈ ਸਵਾਈ ਆ ਦੋਸਤੋ, ਸੂਈ ਸਵਾਈ ਦਾ ਵਾਧਾ ਇਹ ਹੈਗਾ, ਬਾਕੀ ਕੋਈ ਵੀਰ ਆਪਦਾ ਭਰਾ ਕੇ ਤਸੱਲੀ ਕਰ ਸਕਦਾ। ਦੋ ਡੰਗ ਚੋਲੋ, ਤਿੰਨ ਟਾਈਮ ਚੋਲੋ, ਤੁਹਾਡੀ ਰਿਸਪੌਂਸਿਬਿਲਟੀ ਆ, ਤੁਹਾਡਾ ਹੱਕ ਆ, ਜਿੱਦਾਂ ਵੀ ਤਸੱਲੀ ਕਰਨਾ ਚਾਹਵੇ ਕੋਈ ਵੀਰ ਕਰ ਸਕਦਾ। ਲਓ।
ਲਿਆ ਵੀ ਗੁਰਵੰਤ, ਖੋਲ ਦੇ ਇਹਨੂੰ ਵੀ। ਤੇ ਇਹ ਜਿਹੜੀ ਦੋਸਤੋ ਆਪਾਂ ਪੰਜਵੇਂ ਨੰਬਰ ਤੇ ਤੁਹਾਨੂੰ ਮੱਝ ਦਿਖਾ ਰਹੇ ਹਾਂ, ਸੂਈ ਸਵਾਈ ਆ, ਹਾਈਟ ਮੀਡੀਅਮ ਦੇ ਵਿੱਚ ਆ, ਬੇਲ ਬੋਲ ਵੀ ਚੰਗੀ ਆ, ਲੰਬਾਈ ਲੰਬੂਈ ਚੰਗੀ ਆ ਇਸ ਮਹਿ ਦੀ ਵੀ। ਆ ਲਓ,
ਇੱਥੇ ਬੱਚੇ ਲੱਗੇ ਲੈ।
ਲਓ ਜੀ, ਠੀਕ ਆ। ਗੁਰਵੰਤ, ਇਹਦਾ ਫਿਰ ਕੀ ਕਰਦੇ ਆ ਮੁੱਲ?
ਇਹਦੀ ਡਿਮਾਂਡ ਵੀਰ ਜੀ ਸਹੀ ਜਿਹੜੀ ਪਝੱਤਰ ਹਜ਼ਾਰ।
ਹਾਂ, ਪਝੱਤਰ ਹਜ਼ਾਰ।
ਹਾਂਜੀ ਹਾਂਜੀ
ਹਾਂ ਠੀਕ ਆ ਜੀ।
ਉਤਰਾ ਵੀ ਪਚਾਸੀ ਵਾਲੀ ਹੈ।
ਹਾਂ ਲਓ ਜੀ, ਪਝੱਤਰ ਹਜ਼ਾਰ।
ਹਾਂਜੀ।
ਠੀਕ ਆ ਜੀ। ਤੇ ਹੁਣ ਸੱਤ ਕੁ ਕਿਲੋ ਬੋਲਾ ਹੈ।
ਹਾਂ, ਸੱਤ ਕਿਲੋ ਬੋਲਾ ਜਿਹੜਾ ਇਸ ਟਾਈਮ ਤੇ ਹੁਣ ਦੁੱਧ ਉਂਝ ਦਸ ਤੋਂ ਬਾਹਰ ਹੀ ਦਊਗੀ।
ਠੀਕ ਆ ਵੀ, ਠੀਕ ਆ। ਹਾਂ ਲਓ ਵੀ ਦੋਸਤੋ, ਸੱਤ ਕਿਲੋ ਬੋਲਾ, ਦੁੱਧ ਵੀਰਾਂ ਦਾ ਵੀ ਚੜੂਗੀ, ਦੁੱਧ ਦਸੋਂ ਬਾਹਰ ਹੀ ਚੱਲੂਗੀ।
ਹਾਂਜੀ, ਦਸ ਤੋਂ ਦਸ ਤੋਂ ਪਲੱਸ ਹੀ ਦਊਗੀ ਦੁੱਧ। ਹਾਂਜੀ,
ਬਾਕੀ ਸੱਤ ਕਿਲੋ ਬੌਲੀ ਦੀ ਹੁਣ ਗੱਲ ਕਰਦੇ ਪਏ ਆ ਦੋਸਤੋ, ਬੌਲੀ ਨੂੰ ਬੌਲੀ ਦੀ ਥਾਂ ਸਮਝਿਆ ਜਾਵੇ ਤੇ ਦੁੱਧ ਜਿਹੜਾ ਕਿ ਕੋਈ ਚੰਗੀ ਸੇਵਾ ਕਰ ਲੂਗਾ, ਦੁੱਧ ਦਸੋਂ ਬਾਹਰ ਵੀ ਚੱਲੂਗੀ।
ਜਿੰਨਾ ਇਸ ਟਾਈਮ ਤੇ ਹਾਜ਼ਰ ਆ ਆਪਾਂ ਤਾਂ ਉਹ ਦੱਸਣਾ।
ਹਾਂ ਹਾਂ ਠੀਕ ਆ ਜੀ, ਠੀਕ ਆ।
ਹਾਂਜੀ
ਆਜੋ ਗੁਰਵੰਤ, ਅਗਲੀ ਇਹ ਆ ਗਈ ਆਪਣੇ ਕੋਲ। ਆਹਾ ਹਾ ਹਾ ਨਹੀਂ, ਲਾਂਭੇ ਵਾਲਾ ਸੌਦਾ ਹੀ ਨਹੀਂ ਆਪਾਂ ਰੱਖਣਾ ਜੀ, ਲਾਂਭੇ ਵਾਲਾ ਕੰਮ ਹੀ ਕਿਹੜੀ ਗੱਲੋਂ ਕਰਨਾ। ਸਾਫ਼ ਆਪਾਂ ਪੈਸੇ ਲੈਣੇ ਆ ਬਾਈ ਗੁਰਵੰਤ, ਪੈਸੇ ਅਗਲੇ ਵੀਰ ਤੋਂ ਪੂਰੀ ਪੇਮੈਂਟ ਲੈਣੀ ਹੈ ਤੇ ਪਸ਼ੂ ਵੀ ਤੁਹਾਨੂੰ ਪਤਾ ਫਿਰ ਪੂਰਾ ਸਾਫ਼ ਹੀ ਦਈਏ।
ਹਾਂਜੀ ਹਾਂਜੀ ਹਾਂਜੀ
ਅੱਛਾ, ਤੇ ਆਹ ਜਿਹੜੀ ਆਪਣੇ ਕੋਲ ਆ ਗਈ ਇੱਕ ਛੇਵੇਂ ਨੰਬਰ ਤੇ, ਇਹ ਵੀ ਸੂਈ ਆ।
ਹਾਂਜੀ, ਇਹ ਵੀ ਸੂਈ ਹੈ ਵੀਰ ਜੀ, ਆ ਇਹਦੇ ਮਗਰ ਕੱਟਾ ਹੈ।
ਅੱਛਾ ਜੀ, ਇਹ ਸੂਆ ਫਿਰ ਕਿੰਨਵਾਂ ਹੋਊਗਾ?
ਹਾਂਜੀ, ਸੂਆ ਦੂਜਾ ਹੀ ਹੈ, ਭਾਵੇਂ ਅਗਲਾ ਜਿੰਨੇ ਮਰਜ਼ੀ ਮੰਨ ਲੇ, ਸੂਆ ਦੂਜਾ ਸੂਈ ਹੈ।
ਅੱਛਾ
ਹਾਂਜੀ, ਅਗਲਾ ਭਾਵੇਂ ਤੀਜਾ ਮੰਨ ਲੇ, ਦੂਜਾ ਮੰਨ ਲੇ।
ਅੱਛਾ ਅੱਛਾ।
ਹਾਂਜੀ
ਲਓ ਵੀ ਦੋਸਤੋ, ਸੂਆ ਦੂਜਾ ਵੀਰ ਕਹਿ ਰਿਹਾ। ਬਾਕੀ ਆਪਾਂ ਹਰ ਵਾਰ ਕਹਿੰਦੇ ਵੀ ਜਿਹੜੇ ਖਰੀਦਦਾਰ ਨੇ ਖਰੀਦਣੀ, ਕੋਈ ਜਦੋਂ ਜਤਾਈ ਨਹੀਂ ਗੀ, ਆਪਦੀ ਸਮਝ ਵੇਖਿਆ ਕਰੋ ਦੋਸਤੋ। ਬਾਕੀ ਸੂਆ ਦੂਜਾ ਮੰਨ ਕੇ ਵੀ ਕੋਈ ਖਰੀਦ ਸਕਦਾ, ਠੀਕ ਆ। ਤੇ ਮੂੰਹ ਮੱਥਾ ਸਿੰਗ ਸੁੰਗ ਬੈਕ ਸਾਈਡ ਤੋਂ ਜਿਹੜੇ ਥੋੜੇ ਜਿਹੇ ਗੁਲਾਈ ਖੁੱਲੇ ਜਿਹੜੇ ਆ ਮੁੜੇ, ਹਾਕੀ ਗੁਲਾਈ ਹੈਗੀ ਆ, ਠੀਕ ਆ। ਤੇ ਪੁੱਛੋ ਲੰਡੀ ਹੈ ਨਾ ਇਹ?
ਹਾਂਜੀ, ਪੁੱਛੋ ਲੰਡੀ ਹੋ ਜੀ।
ਠੀਕ ਆ ਜੀ।
ਹਾਂਜੀ
ਤੇ ਗੁਰਵੰਤ, ਭਾਂਡਾ ਭੁੰਡਾ ਕਾਫੀ ਚੰਗਾ, ਵਖਾਲਾ ਵਕੂਲਾ ਕੀ ਹਿਸਾਬ ਕਿਤਾਬ ਆ?
ਹਾਂਜੀ,
ਦਿਨ ਕਿੰਨੇ ਕੋਈ ਸੂਈ ਨੂੰ
ਇਹਨੂੰ ਸੂਈ ਨੂੰ ਅੱਜ ਕੋਈ ਬਾਰਾਂ ਤੋਂ ਤੇਰਾਂ ਦਿਨ ਹੋ ਗਏ ਜਿਹੜੇ ਸਹੀ।
ਨਾ? ਹੁਣ ਦੁੱਧ ਤੇ ਚੱਲਣ ਡਈ, ਕਿੰਨਾ ਕਾ ਚਵਾ ਦਾਂਗੇ?
ਇਹਦੇ ਥੱਲੇ ਬਾਰਾਂ ਕਿਲੋ ਕੰਡੇ ਵਾਲਾ ਵੀਰ ਜੀ ਚਵਾ ਦਾਂਗੇ।
ਬਾਰਾਂ ਕਿਲੋ।
ਹਾਂਜੀ
ਬਈ ਦੁੱਧ ਨੂੰ ਫਿਰ ਚੰਗੀ ਕਮਾਲ ਹੈ।
ਹਾਂਜੀ ਹਾਂਜੀ,
ਹੈ ਲਓ ਵੀ ਦੋਸਤੋ, ਠੀਕ ਆ ਜੀ।
ਉਹ ਤਾਂ ਥਣ ਲੇਵੇ ਤੋਂ ਪਤਾ ਲੱਗ ਜਾਂਦਾ ਦੁੱਧ।
ਹੂੰ, ਥਣ ਭਾਂਡਾ ਵੇਖ ਕੇ ਪਤਾ ਲੱਗ ਜਾਂਦਾ।
ਹਾਂਜੀ
ਸੋ ਲੇਵੇ ਦੀ ਸ਼ੇਪ ਵੀ ਵੇਖ ਕੇ ਦੋਸਤੋ ਪਤਾ ਲੱਗ ਜੂਗਾ, ਸ਼ੇਪ ਹੀ ਦੱਸਦੀ ਪਈ ਹੈ।
ਹਾਂਜੀ,
ਚਲੋ ਗਿਆਰਾਂ ਬਾਰਾਂ ਬਾਰਾਂ ਲੀਟਰ ਜਿਹੜਾ ਦੁੱਧ ਹੁਣ ਬਿਲਕੁਲ ਇਹਦੇ ਥੱਲੇ ਹਾਜ਼ਰ ਆ। ਮਗਰ ਇਹਦੇ ਕੱਟੀ ਕੱਟਾ, ਮਗਰ ਕੱਟਾ ਆ ਗਿਆ।
ਕੱਟਾ। ਹਾਂਜੀ,
ਮਤਲਬ ਤਿੰਨ ਮੱਝਾਂ ਤਿੰਨਾਂ ਮਗਰ ਹੀ ਕੱਟੇ ਅੱਜ।
ਆ ਤਿੰਨਾਂ ਮਗਰ ਕੱਟੇ ਹੀ ਆ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਦੁੱਧ ਵਾਲੇ ਪੱਖ ਤੋਂ ਚੰਗੀ ਖਰੀ ਹੈ ਕਰਮਾਂ ਵਾਲੀ, ਦੁੱਧ ਦੁੱਧ ਚੰਗਾ, ਬਾਰਾਂ ਕਿਲੋ ਦੁੱਧ ਬਹੁਤ ਹੁੰਦਾ ਦੋਸਤੋ, ਕਹਿਣ ਨੂੰ ਜਿੰਨਾ ਮਰਜ਼ੀ ਕਹੀ ਜਾਈਏ, ਬਾਰਾਂ ਕਿਲੋ ਦੁੱਧ ਜਦੋਂ ਚਵਾਉਣਾ ਪਵੇ ਉਦੋਂ ਪਤਾ ਲੱਗਦਾ। ਸੋ ਬਾਰਾਂ ਕਿਲੋ ਇਸ ਮੱਝ ਦੇ ਥੱਲੇ ਦੁੱਧ ਆ। ਸੋ ਖੋਲ ਕੇ ਤੁਹਾਨੂੰ ਤੋੜ ਕੇ ਦਿਖਾਉਣੇ ਆ।
ਕੰਡੇ ਵਾਲਾ।
ਹਾਂਜੀ।
ਠੀਕ ਆ, ਮੈਨੂੰ ਲੱਗਦਾ ਵੀ ਚਵਾਈ ਚਬੂਈ ਦੀ ਵੀ ਚੰਗੀ ਕਮਾਲ ਹੋਊਗੀ।
ਹਾਂਜੀ, ਚਵਾਈ ਦੀ ਵੀ ਐ ਵਧੀਆ ਚੋਣ।
ਠੀਕ ਹੈ ਜੀ। ਸੋ ਚਵਾਈ ਦੀ ਵੀ ਜਿਹੜੀ ਦੋਸਤੋ ਕਮਾਲ, ਆਰਡਰ ਦੀ ਕੁਆਲਿਟੀ ਕਾਫੀ ਸੋਹਣੀ ਆ। ਸੋ ਕਰਮਾਂ ਵਾਲੀ ਬਾਕੀ ਸਾਰੇ ਪਾਸਿਓਂ ਪੂਰੀ ਆ। ਬਾਕੀ ਕੱਲੀ ਪੂਛ ਦਾ, ਪੂਛ ਦੋਸਤੋ ਕਈ ਵਾਰ ਇਨਸੀਡੈਂਟ ਹੋ ਜਾਣਾ, ਕੋਈ ਪਤਾ ਨਹੀਂ ਲੱਗਦਾ, ਕਈ ਵਾਰ ਪਸ਼ੂਆਂ ਦੇ ਵਿੱਚ ਕੋਈ ਛੋਟੇ ਹੁੰਦੇ ਆ ਕੋਈ, ਠੀਕ ਹੈ, ਕੱਟ ਕੁੱਟ ਗਈ ਕਿਸੇ ਕਾਰਨ ਕਰਕੇ। ਬਾਕੀ ਦੁੱਧ ਵਾਲੇ ਪਾਸਿਓਂ ਵੇਖੀਏ ਤੇ ਮੱਝ ਖਰੀ ਹੈ ਪੂਰੀ, ਆਰਡਰ ਕੁਆਲਿਟੀ ਬਹੁਤ ਬੈਸਟ ਆ।
ਥਣ ਬਹਾਨੇ ਦੀ ਬਹੁਤ ਸਾਫ਼ ਮੱਝ।
ਸੋ ਥੋੜਾ ਜਿਹਾ ਤੁਹਾਨੂੰ ਇੱਕ ਖਿਲਾਰ ਕੇ ਵੀ ਦਿਖਾਵਾਂਗੇ, ਕੁਆਲਿਟੀ ਬਹੁਤ ਸੋਹਣੀ ਆ, ਆਰਡਰ ਕੁਆਲਿਟੀ ਬਹੁਤ ਸੋਹਣੀ, ਬੈਸਟ, ਬਿਲਕੁਲ ਕੰਪੈਕਟ ਜਿਹਾ ਆਰਡਰ ਆ, ਜਿਵੇਂ ਆਪਾਂ ਐਚ ਐਫ ਵਹਿੜਾਂ ਦਾ ਆਰਡਰ ਦੇਖਦੇ ਆ ਉਦਾਂ ਦੀ ਜਿਹੜੀ ਆਰਡਰ ਦੀ ਕੁਆਲਿਟੀ ਆ। ਆਹ ਲਓ ਜੀ।
ਹਾਂ, ਕਰਮ ਵਾਲੀ ਖਲੋ।
ਅੱਛਾ ਜੀ, ਤੇ ਲੈ ਵੀ ਗੁਰਵੰਤ ਥੋੜਾ ਜਿਹਾ ਤੋੜ ਕੇ ਜੀ ਆਪਾਂ ਇੱਥੇ ਰੋਕ ਲਈਏ ਨਾ। ਲੈ
ਹਾਂ, ਖੜ ਜਾ ਖੜ ਜਾ ਖੜ ਜਾ,
ਬੱਚੇ ਕਰਕੇ ਵੀ ਕਰਦੀ ਕੋਈ ਗੱਲ।
ਬੱਚੇ ਕੋਲ ਖਲੋਣਾ ਜੀ ਇਹਨੇ।
ਲਓ ਵੀ ਦੋਸਤੋ, ਜਿਹੜਾ ਕੋਈ ਵੀਰ ਇੱਥੇ ਪਹੁੰਚਿਆ ਇਸ ਮੱਝ ਦੇ ਸਬੰਧ ਵਿੱਚ, ਸੋ ਖਾਲੀ ਨਹੀਂ ਮੁੜ ਕੇ ਜਾਂਦੇ ਦੋਸਤੋ। ਜਿੱਦਾਂ ਬਿਲਕੁਲ ਕੋਈ ਵੀਰ ਉਮੀਦ ਰੱਖ ਕੇ ਆਊਗਾ, ਕੋਈ ਨਿਰਾਸ਼ ਨਹੀਂ ਹੋ ਕੇ ਜਾਂਦਾ। ਬਾਕੀ ਦੋ ਟਾਈਮ ਚੋਣੀ ਆ, ਇੱਕ ਟਾਈਮ ਤੁਸੀਂ ਵੀਡੀਓ ਕਾਲ ਤੇ ਚਵਾਈ ਕਰ ਲਓ, ਦੂਰ ਦਰਾਡੇ ਜਿਹੜਾ ਕੋਈ ਵੀਰ ਸੌਦਾ ਕਰਦਾ, ਇੱਕ ਟਾਈਮ ਵੀਡੀਓ ਕਾਲ ਤੇ ਤਸੱਲੀ ਕਰ ਲਓ, ਦੂਜੇ ਟਾਈਮ ਇੱਥੇ ਆਣ ਕੇ ਘਰ ਆਪਦੀ ਵਰਾ ਕੇ ਤਸੱਲੀ ਕਰ ਲਓ ਪੂਰੀ।
ਇਹਨੂੰ ਵੀਰ ਜੀ ਪੂਛ ਪੂਛ ਦੀ ਬਾਜੇ, ਹੋਰ ਨਹੀਂ ਕਰਮ ਵਾਲੀ ਕਿਸੇ ਗੱਲੋਂ ਕੁਛ।
ਨਹੀਂ ਮੈਨੇ ਵੀ ਆਰਡਰ ਬਿਲਕੁਲ ਘੜ ਘੜ ਕੇ ਲੱਗੇ ਥਣ, ਘੜ ਕੇ ਆਰਡਰ ਲੱਗਾ, ਕਰਮਾਂ ਵਾਲੇ ਬਹੁਤ ਘੱਟ ਪਸ਼ੂ ਨੂੰ ਇਹੋ ਜਿਹਾ ਵਿਖਾਲਾ ਲੱਗਾ।
ਹਾਂਜੀ ਹਾਂਜੀ।
ਠੀਕ ਆ ਜੀ। ਬਾਕੀ ਦੋਸਤੋ ਉਹ ਕਹਿੰਦੇ ਵੀ ਝੋਨੇ ਵਾਲੇ ਪਿੰਡ ਜਿਹੜੇ ਪਰਾਲੀਆਂ ਤੋਂ ਪਛਾਣੇ ਜਾਂਦੇ, ਤੇ ਉਹ ਗੱਲਾਂ ਬਾਤਾਂ ਹੋਈਆਂ ਪਈਆਂ ਨੇ ਵੀ ਜਿਹੜੇ ਪਸ਼ੂ ਨੇ ਦੁੱਧ ਕੱਢਣਾ ਦੋਸਤੋ ਲੇਵੇ ਹਵਾਨੇ ਹੀ ਭਾਂਡੇ ਦੱਸ ਦਿੰਦੇ ਆ।
ਹਾਂ, ਐਨ ਹੋ ਜਾ।
ਠੀਕ ਆ ਜੀ, ਆਹ ਕਰੋ ਚੈੱਕ। ਲੈ ਵੀ ਗੁਰਵੰਤ ਬਾਈ, ਇਹਦਾ ਫਿਰ ਕੀ ਕੀਤਾ ਲੈਣ ਦੇਣ?
ਇਹਦੀ ਡਿਮਾਂਡ ਵੀਰ ਜੀ ਬਿਆਸੀ ਹਜ਼ਾਰ ਆ, ਜਾਇਜ਼ ਹੀ ਕੀਤੀ ਵੀਰ ਜੀ।
ਆ ਬਿਲਕੁਲ ਜਾਇਜ਼ ਕਰ ਦੇਗੇ। ਆਹ
ਹਾਂਜੀ ਹਾਂਜੀ ਹਾਂਜੀ,
ਪੂਛ ਤਾਂ ਛੱਡਤਾ ਵੀਹ ਹਜ਼ਾਰ ਹੈਂ, ਵੈਸੇ ਲੱਖ ਦੀ ਹੀ ਹੈ। ਲੈ ਤੇ ਚਲੋ ਬਿਆਸੀ ਹਜ਼ਾਰ ਤੇ ਬਿਆਸੀ ਚੋਂ ਵੀ ਕਰ ਦਿਓ ਛੋਟ ਛੱਪਾ।
ਉਹ ਚੋਂ ਮਾਨਤਾਨ ਹੋ ਜਾਊ ਵੀਰ ਜੀ।
ਕੋਈ ਭੈਣ ਭਰਾ ਗੁਰਵੰਤ ਆਪਣਾ ਦੂਰੋਂ ਨੇੜਿਓਂ ਜੁੜਿਆ ਨਾ ਜਿਹੜਾ ਕੋਈ ਆਉਂਦਾ ਹੈ, ਤੇ ਕਿਉਂਕਿ ਸੌ ਤਰ੍ਹਾਂ ਦੇ ਖਰਚੇ ਆ ਰਸਤੇਦਾਰੀਆਂ ਦੇ, ਆਪਾਂ ਵੀ ਭਰ ਕੇ ਲਿਆਉਣੇ ਪੈਂਦੇ ਆ, ਆਪਾਂ ਨੂੰ ਵੀ ਪਸ਼ੂ ਕੋਈ ਕਿਤੋਂ ਆਇਆ ਕੋਈ ਕਿਤੋਂ ਆਇਆ।
ਹਾਂਜੀ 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 ਹਾਂਜੀ।
ਤੇ
ਗੱਲ ਆ ਕਿ ਅਸੀਂ ਵੀਡੀਓ ਕਾਲ ਭਾਵੇਂ ਦੋਵੇਂ ਟਾਈਮ ਹੀ ਰਾਤ ਨੂੰ ਚੋ ਕੇ ਅਗਲਾ ਸਵੇਰੇ ਸਾਨੂੰ ਆਖੇ ਨਾ ਚਵਾਓ, ਸਾਡੇ ਵੱਲੋਂ ਕੋਈ ਨਕਾਰੀ
ਆ
ਵੀਡੀਓ ਕਾਲ ਤੇ ਆਪਦੀ ਅਗਲਾ ਚਵਾਈ ਕਰਾ ਸਕਦਾ।
ਵੀ ਕੋਈ
ਨਹੀਂ ਕਿ ਰਾਤ ਨੂੰ ਚਵਾ ਤੇ ਦਿਨੇ ਚੋਣ ਤੋਂ ਅਸੀਂ ਨਕਾਰੀ
ਹਾਂ
ਵੀ ਕੋਈ ਭੱਜੂ ਨੱਠੂ ਨਹੀਂ ਗੀ।
ਹਾਂਜੀ ਹਾਂਜੀ,
ਹਾਂ ਲਓ ਵੀ ਦੋਸਤੋ, ਪੈਸੇ ਬੇਸ਼ੱਕ ਵੀਰਾਂ ਦਾ ਵੀ ਠੀਕ ਹੈ ਜੀ, ਪੈਸੇ ਉਹਦਾ ਵੀ ਬੇਸ਼ੱਕ ਕਿਸੇ ਵੀਰ ਨੂੰ ਮਹਿੰਗੀ ਸਸਤੀ ਲੱਗੇ ਉਹ ਮੈਨੂੰ ਨਹੀਂ ਪਤਾਗਾ, ਪਰ ਉਹਦਾ ਵੀ ਦੋ ਟਾਈਮ ਅਸੀਂ ਚਵਾਉਂਦੇ ਆ ਮੱਝਾਂ ਆਪਦੀ, ਜਿੱਦਾਂ ਤਸੱਲੀ ਕਿਸੇ ਦੀ ਹੁੰਦੀ ਤਸੱਲੀ ਕਰੇ।
ਟਾਈਮੋ ਟਾਈਮ ਅਗਲਾ ਆਪਦੀ ਚਵਾਈ ਕਰ ਸਕਦਾ ਵੀਡੀਓ ਕਾਲ ਤੇ। ਸੋ ਆਪਦੀ ਸਾਈ ਪਾ ਕੇ ਵੀਡੀਓ ਕਾਲ ਤੇ ਚਵਾਈ ਕਰ ਕਰ ਸਕਦਾ। ਜੇ ਨਹੀਂ ਉਹਦੀ ਚਵਾਈ ਫਿੱਟ ਤਾਂ ਆਪਦੇ ਦੁੱਧ ਘੱਟ ਨਿਕਲਦਾ, ਆਪਦੀ ਚਵਾਈ ਸਾਈ ਵਾਪਸ ਵਾਲੇ।
ਆ ਹਾਂ ਸਾਈ ਵਾਪਸ ਬੋਲੇ।
ਹਾਂਜੀ
ਲਓ ਦੋਸਤੋ, ਇਹ ਵੀ ਗੱਲ ਜ਼ਰੂਰੀ ਹੁੰਦੀ ਹੈ ਵੀ ਜੋ ਦੱਸਿਆ ਜਾਂਦਾ ਨਾ ਇਸ ਕਵਰੇਜ ਵਿੱਚ, ਉਹਨੂੰ ਮੁੱਖ ਰੱਖ ਕੇ ਤੁਸੀਂ ਸਾਈ ਬਿਆਨਾ ਪਾਉਣਾ ਹੁੰਦਾ। ਜੇਕਰ ਬਾਰਾਂ ਨਾ ਨਿਕਲੇ, ਕੋਈ ਦਸ ਤੇ ਪਸ਼ੂ ਖੜ ਜੇ, ਦਸ ਦੀ ਮਿਣਤੀ ਹੋਵੇ ਤੇ ਬੇਸ਼ੱਕ ਸਾਈ ਬਿਆਨਾ ਉਹਦਾ ਵਾਪਸ ਲੈ ਲਓ, ਠੀਕ ਆ। ਤੇ ਪਰ ਹੋਣਾ ਬਿਲਕੁਲ ਜੋ ਦੱਸਿਆ ਗਿਆ ਉਸ ਦੇ ਬਿਲਕੁਲ ਉਲਟ ਹੋਵੇ ਤੇ ਜਿਹੜੀ ਤੁਸੀਂ ਸਾਈ ਬਿਆਨਾ ਆਪਦੀ ਵਾਪਸ ਲੈ ਸਕਦੇ ਜੀ। ਤੇ ਬਾਕੀ ਆਪਾਂ ਹਰ ਵਾਰੀ ਕਹਿੰਦੇ ਆ ਆਨਲਾਈਨ ਸੌਦਾ ਵੀ ਕਰੋ, ਤੇ ਬਾਕੀ ਇੱਥੇ ਆਣ ਕੇ ਆਪਣੀ ਤਸੱਲੀ ਪਹਿਲੇ ਪਹਿਲ ਦੇ ਆਧਾਰ ਤੇ ਕਰੋ।
ਸੰਧੂ ਸਾਹਿਬ, ਦਸ ਨੂੰ ਹੀ ਦਸ ਦੱਸਿਆ ਜਾਊਗਾ, ਬਾਰਾਂ ਨੂੰ ਬਾਰਾਂ ਦੱਸਿਆ ਜਾਊਗਾ ਤੇ ਸੱਤ ਨੂੰ ਸੱਤ ਹੀ ਦੱਸਿਆ ਜਾਊਗਾ।
ਹਾਂ ਬਿਲਕੁਲ ਜੀ ਬਿਲਕੁਲ। ਆ ਚਲੋ ਜਿਵੇਂ ਜਿਵੇਂ ਆਪਾਂ ਪਸ਼ੂ ਵਿਖਾਏ ਆ, ਹੋਰਾਂ ਪਸ਼ੂਆਂ ਥੱਲੇ ਕਿਉਂ ਨਹੀਂ ਕਹਿਤਾ ਵੀ ਜਿਵੇਂ ਜਿਵੇਂ ਕਿਸੇ ਨੂੰ ਚਵਾਉਣਾ ਵੀ ਪੈਂਦਾ, ਹੁਣ ਤੁਹਾਡਾ ਤਾਂ ਕੰਮ ਆ।
ਹਾਂਜੀ ਹਾਂਜੀ। ਜਿਹਦੇ ਜਿਹਦੇ ਥੱਲੇ ਹਾਜ਼ਰ ਹੋਊ ਉਹ ਦੱਸਾਂਗੇ ਆਪਾਂ।
ਹਾਂ
ਹਾਂਜੀ
ਨਾਲੇ ਸੰਧੂ ਸਾਹਿਬ, ਸਾਨੂੰ ਤੀਹ ਸਾਲ ਕੰਮ ਕਰਦਿਆਂ ਨੂੰ ਹੋ ਗਏ, ਅਸੀਂ ਇਲਾਜ ਨਹੀਂ ਲਾਉਂਦੇ।
ਬਿਲਕੁਲ ਜੀ ਬਿਲਕੁਲ।
ਹਾਂਜੀ
ਕੋਈ ਸੱਜਣ ਇੱਥੇ ਆਉਂਦਾ ਕਿਉਂਕਿ ਅਗਲਾ ਸਾਈ ਬਿਆਨਾ ਕਰਕੇ ਦੂਰੋਂ ਤੁਰਦਾ ਤੇ ਆਪਾਂ ਨੂੰ ਚਵਾਉਣਾ ਵੀ ਪੈਂਦਾ, ਕਿਉਂਕਿ ਵਿੱਚੋਂ ਪਾਈਆ ਅੱਧਾ ਕਿਲੋ ਦੁੱਧ ਘੱਟ ਜੇ ਤੇ ਫਿਰ ਤੁਹਾਨੂੰ ਪਤਾ ਵੀ ਸਿਆਣੇ ਬਿਆਣੇ ਆਪਾਂ ਬੰਦੇ ਆ।
ਹਾਂਜੀ ਹਾਂਜੀ ਹਾਂਜੀ
ਤੇ ਬਿਲਕੁਲ। ਤੇ ਅਗਲੀ ਆ ਆਪਣੇ ਕੋਲ ਵਹਿੜ ਆ ਗਈ ਗੁਰਵੰਤ ਜਿਹੜੀ ਲਾਸਟ ਵਿੱਚ।
ਹਾਂਜੀ ਹਾਂਜੀ।
ਅੱਛਾ, ਇਹ ਵੱਛੀ ਕੀ ਹਿਸਾਬ ਕਿਤਾਬ, ਸੂਆ ਅਗਲਾ ਕਿੰਨਾ ਕਿੰਨਵਾਂ ਸੂੰਦੀ ਆ?
ਇਹ ਦੂਜਾ ਸੂਆ ਸੂਣੀ ਵੀਰ ਜੀ।
ਦੂਜੇ ਸੂਏ ਸੂੰਦੀ ਆ।
ਹਾਂਜੀ।
ਤੇ ਦਿਨ ਲੈ ਜੂ ਜੇ ਕੋਈ ਵੀ ਪੰਜ ਚਾਰ ਦਿਨ,
ਡੇਢ ਹਫ਼ਤਾ ਲੈ ਜਾਊ ਵੀਰ ਜੀ ਜੀ।
ਹਫਤਾ ਲੈ ਜੂ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਐਚ ਐਫ ਬਰੀਡ ਦੇ ਵਿੱਚ ਇਹ ਵੱਛੀ ਆ, ਬਲੈਕ ਰੰਗ ਆ, ਬਿਲਕੁਲ ਵਾਈਟ ਲੇਵਾ ਹਵਾਨਾ।
ਆਵੇ ਠੰਡੀ ਠੰਡੀ ਬਹੁਤ ਚੰਗੀ, ਉਂਝ ਨਵਾਈ ਨਹੀਂ ਠੰਡ ਦਾ ਕਰਕੇ ਆਪਾਂ।
ਹਾਂ ਲਓ ਜੀ।
ਆ ਵੇਖੋ, ਬਹੁਤ ਠੰਡੀ ਠੰਡੀ ਆ।
ਸੋ ਥਣ ਥੁਣ ਦੀ ਕੁਆਲਿਟੀ ਇੱਕ ਵਾਰੀ ਆ ਵੇਖੋ।
ਹਾਂਜੀ, ਆ ਵੇਖੋ, ਬਹੁਤ ਮੁੱਠੀ ਭਰਦਾ ਥਣ।
ਆ ਲਓ ਜੀ, ਲਓ ਜੀ, ਲਓ ਵੀ।
ਅਜੇ ਥੱਲੇ ਹੋਰ ਬਹੁਤ ਚੰਗੀ ਬਣ ਜੂਗੀ।
ਹੂੰ ਠੀਕ ਹੈ ਜੀ।
ਹਾਂਜੀ।
ਸੋ ਦੂਜਾ ਸੂਆ ਇਹ ਦੋਸਤੋ ਅੱਗੇ ਸੂਣਾ ਵੈੜ ਨੇ, ਪਿੱਛੋਂ ਵੀ ਲੇਵਾ ਹਵਾਨਾ ਇੱਕ ਵਾਰੀ ਤੁਸੀਂ ਆ ਜ਼ਰੂਰ ਦੇਖੋ, ਠੀਕ ਆ ਜੀ।
ਆ ਪਿੱਛ ਪਿੱਛੋਂ ਵਿਖਾ ਦਿਓ ਤੁਹਾਨੂੰ ਭਾਵੇਂ। ਹਾਂਜੀ, ਆ ਵੇਖੋ,
ਸੋ ਮੁੱਠੀ ਥਣ ਆ ਦੋਸਤੋ, ਮੁੱਠੀ ਥਣ ਜਿਹੜਾ ਸਾਹਮਣੇ ਨਿਕਲ ਕੇ ਆ ਜਾਊਗਾ। ਤੇ ਬਾਕੀ ਲੇਵਾ ਹਵਾਨਾ ਬਿਲਕੁਲ ਬਣਾਈ ਆਉਂਦੀ ਕਰਮ ਵਾਲੀ, ਜੇਕਰ ਪੰਜ ਛੇ ਦਿਨ ਲੈ ਗਈ ਤੇ ਵਹਿੜਾਂ ਦੋਸਤੋ ਅੱਜ ਹੋਰ ਤੇ ਕੱਲ ਹੋਰ ਵਿਖਾਲਾ ਹੋ ਜਾਣਾ ਇਹਦਾ।
ਆ ਪੂਰਾ ਹੋਊ ਜੀ।
ਸੂਆ ਦੂਜਾ, ਠੀਕ ਆ, ਚੰਗੀ ਆ, ਵੇਲ ਵੂਲ ਸੋਹਣੀ ਆ, ਕੱਦ ਕੁੱਦ ਵੀ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ ਜਾਂਦਾ। ਤੇ ਬਾਕੀ ਇਹਨੂੰ ਵੀ ਆਪਾਂ ਤੋੜ ਕੇ ਤੁਹਾਨੂੰ ਦਿਖਾ ਦਿੰਨੇ ਇੱਕ ਵਾਰੀ।
ਦੁੱਧ ਵੀ ਪਹਿਲੇ ਸੂਏ ਜੀ ਵੀਹ ਕਿਲੋ ਦਿੱਤਾ ਨੇ।
ਇਹ ਵੀਹ ਤੋਂ ਪਲੱਸ ਹੀ ਦਊਗੀ ਦੁੱਧ ਜੀ।
ਅੱਛਾ ਜੀ, ਅੱਛਾ ਜੀ, ਚਲੋ ਚੰਗੀ ਉਮੀਦ ਕਰ ਸਕਦੇ ਹਾਂ ਆਪਾਂ।
ਹਾਂਜੀ ਹਾਂਜੀ।
ਐਨੀਮਲ ਭਰਿਆ ਭਾਂਡਾ ਪਸ਼ੂ, ਬਾਕੀ ਚੰਗੀ ਸੇਵਾ ਕੋਈ ਵੀਰ ਕਰ ਲੂਗਾ, ਦੁੱਧ ਦੀ ਉਮੀਦ ਹੈ ਇਹਨਾਂ ਵਹਿੜਾਂ ਤੋਂ, ਚਲੋ ਇਹ ਨਾ ਆਪਾਂ ਕਰ ਹੀ ਸਕਦੇ ਹਾਂ। ਆ ਲਓ,
ਆ ਜਾ,
ਆ ਲਓ ਜੀ।
ਬਹੁਤ ਠੰਡੀ ਧੀਰੀ ਹੈ ਵੈੜ।
ਹਾਂ
ਹਾਂਜੀ
ਲਓ ਜੀ ਦੋਸਤੋ, ਸੋ ਸੀਲ ਸਲੱਗ ਪੂਰੀ ਆ।
ਹਾਂਜੀ ਹਾਂਜੀ।
ਬਾਕੀ ਤੋਰਾ ਤੂਰਾ ਤੁਸੀਂ ਵੇਖ ਸਕਦੇ ਜੇ ਬੈਠ ਦਾ, ਚੰਗੀ ਏ, ਨਵੀਂ ਆ, ਠੀਕ ਆ ਜੀ। ਕੋਈ ਸੂਬਿਆਂ ਦੇ ਵਿੱਚ ਨਹੀਂ, ਪਹਿਲਾਂ ਦੂਜੇ ਦੂਜੇ ਸੂਬੇ ਦੂਜੇ ਸੂਬੇ ਜਿਹੜੀ ਇਹ ਵੈੜ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਆ। ਤੇ
ਕੋਈ ਨਵਾਇਆ ਧੋਇਆ ਨਹੀਂ ਵੀਰ ਜੀ ਇਹਨੂੰ, ਜਿੱਦਾਂ ਪਿਛਲੇ ਘਰੋਂ ਆਈ ਉਦਾਂ ਹੀ।
ਹਾਂ ਹਾਂ ਠੀਕ ਹੈ ਜੀ।
ਹਾਂਜੀ।
ਲਿਓ ਜੀ।
ਆ ਜਾ।
ਲਓ ਦੋਸਤੋ, ਇਹ ਐਂਡ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਵੈੜ। ਠੀਕ ਹੈ ਜੀ, ਸੱਤ ਐਨੀਮਲ ਸੀ ਅੱਜ, ਤਿੰਨ ਮੱਝਾਂ ਜਿਹੜੀਆਂ ਬਿਲਕੁਲ ਸੂਈਆਂ ਸਵਾਈਆਂ, ਚਾਰ ਮੱਝਾਂ, ਤਿੰਨ ਮੱਝਾਂ ਤੇ ਇੱਕ ਵੈੜ ਜਿਹੜੀ ਇਹ ਗੱਭਣ ਤਿਆਰੀ ਤੇ ਆ। ਪਸ਼ੂ ਕੋਈ ਹਫਤੇ ਹਫਤੇ ਤੱਕ ਸੂੰਦੇ ਆ। ਸੋ ਬਾਕੀ ਹਰ ਇੱਕ ਫਾਰਮਰ ਵੀਰ ਦੀ ਜਿੱਦਾਂ ਦੀ ਇੱਛਾ, ਕੋਈ ਗੱਭਣ ਪਸ਼ੂ ਖਰੀਦਣਾ, ਕਿਸੇ ਨੇ ਸੋਇਆ ਸੋਇਆ ਖਰੀਦਣਾ, ਤੇ ਜਿੱਦਾਂ ਵੀ ਕਿਸੇ ਵੀਰ ਦੀ ਚੁਆਇਸ ਆ, ਇੱਛਾ, ਤੁਸੀਂ ਉੱਦਾਂ ਪਸ਼ੂ ਖਰੀਦ ਸਕਦੇ ਜੇ। ਸੱਤ ਨਗ ਜਿਹੜੇ ਅੱਜ ਅਵੇਲੇਬਲ ਨੇ। ਤੇ ਇਹਦਾ ਮੁੱਲ ਕੀ ਰਹੂਗਾ?
ਇਹਦੀ ਡਿਮਾਂਡ ਵੀਰ ਜੀ ਮੁੱਲ ਤਾਂ ਬਵੰਜਾ ਹਜ਼ਾਰ ਕਰਦੇ ਆ, ਪੰਜਾਹ ਹਜ਼ਾਰ ਦੀ ਜਿਹੜੀ ਦੇ ਦਾਂਗੇ ਆਪਾਂ।
ਪੰਜਾਹ ਦੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਕਰ ਦਿਓ ਕੋਈ ਨਹੀਂ ਮਾਨਤਨ ਵਿੱਚ ਹੈ ਪੰਜਾਹ ਹਜ਼ਾਰ ਦੇ ਵਿੱਚੋਂ।
ਉਹ ਕੋਈ ਨਹੀਂ, ਹੋ ਜਾਊਗਾ ਜੀ। ਹਾਂਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਬਵੰਜਾ ਹਜ਼ਾਰ ਇਸ ਵੈੜ ਦੀ ਡਿਮਾਂਡ ਸੀਗੀ ਤੇ ਪੰਜਾਹ ਹਜ਼ਾਰ ਲੈਣ ਦੇਣ ਜਿਹੜਾ ਪੰਜਾਹ ਹਜ਼ਾਰ, ਸੋ ਉਹਦੇ ਵਿੱਚੋਂ ਵੀ ਥੋੜਾ ਬਹੁਤਾ ਜਿੰਨੀ ਵੀ ਗੁੰਜਾਇਸ਼ ਆ ਵਿੱਚੋਂ ਮਾਨਤਨ ਹੁੰਦਾ ਰਹਿੰਦਾ ਹਰ ਇੱਕ ਐਨੀਮਲ ਦੇ ਵਿੱਚੋਂ, ਕੋਈ ਨਵੀਂ ਗੱਲ ਨਹੀਂ ਦੋਸਤੋ। ਹਰ ਇੱਕ ਭੈਣ ਭਰਾ ਸੱਜਣ ਦਾ ਇੱਜ਼ਤ ਮਾਣ ਕੀਤਾ ਜਾਂਦਾ, ਕਿਉਂਕਿ ਮਾਨਤਨ ਜਿਹੜੇ ਦੋਸਤੋ ਬਣੇ ਨੇ ਇਹ ਜ਼ਰੂਰੀ ਆ। ਠੀਕ ਹੈ ਜੀ, ਇਹਨਾਂ ਪਸ਼ੂਆਂ ਦੀ ਬਿਲਕੁਲ ਦੱਸੇ ਗਏ ਰੇਟ ਦੇ ਵਿੱਚੋਂ, ਦੱਸੀ ਗਈ ਕੀਮਤ ਵਿੱਚੋਂ। ਤੇ ਗੁਰਵੰਤ, ਅੱਜ ਫਿਲਹਾਲ ਇਹ ਨਗ ਸੀਗੇ।
ਹਾਂਜੀ, ਆਪਣੇ ਕੋਲ ਅੱਜ ਸੱਤ ਨਗ।
ਠੀਕ ਹੈ, ਬੋਲ ਦਈਏ ਨੰਬਰ।
ਹਾਂਜੀ, ਨੰਬਰ ਹੈਗਾ ਵੀਰ ਜੀ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ।
ਹਾਂ, ਠੀਕ ਹੈ ਜੀ, ਠੀਕ ਆ।
ਹਾਂਜੀ।
ਇਹ ਦੋਸਤੋ ਨੰਬਰ ਬਿਲਕੁਲ ਸਕਰੀਨ ਦੇ ਆਪਾਂ ਥੱਲੇ ਚੱਲਦੇ ਕਰ ਦਈਦੇ ਆ ਓਨਰ ਦੇ, ਮਾਲਕ ਦੇ। ਸੋ ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਜੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।